ਹਰਜੀਤ ਸਿੰਘ ਦੇ ਮੂੰਹ 'ਤੇ ਉਦਾਸੀ ਦੇ ਘੇਰੇ ਦੇਖ ਨੇਕ ਸਿੰਘ ਪੁੱਛਦਾ ਹੈ, ਕੀ ਗੱਲ ਹੈ ਬਾਈ ਜੀ, ਅੱਜ ਤਬੀਅਤ ਠੀਕ ਨਹੀਂ ਲੱਗਦੀ ਤੁਹਾਡੀ? ਨਾ ਬਾਈ ਨੇਕ ਸਿਆਂ, ਤਬੀਅਤ ਤਾਂ ਠੀਕ ਹੈ ਮੇਰੀ, ਬਸ ਚਿੱਤ ਜਿਹਾ ਉਦਾਸ ਹੈ ਉੱਦਾਂ ਹੀ। ਬਾਈ ਕੀ ਗੱਲ ਹੋ ਗਈ? ਛੋਟਾ ਭਰਾ ਜਾਣ ਕੇ ਦੱਸ ਦੇ ਜੇ ਦੱਸਣੀ ਚਾਹੁੰਦਾ ਹੈ, ਬਾਕੀ ਤੇਰੀ ਮਰਜ਼ੀ ਬਾਈ। ਉਹ ਨਹੀਂ ਯਾਰ ਨੇਕ, ਗੱਲ ਵੀ ਕੀ ਦੱਸਾਂ ਤੈਨੂੰ ਮੈਂ ਯਾਰ, ਗੁਰਤੇਜ ਦੇ ਰਿਸ਼ਤੇ ਦੀ ਗੱਲ ਹੈ। ਲੈ ਬਾਈ, ਇਹਦੇ 'ਚ ਉਦਾਸ ਹੋਣ ਵਾਲੀ ਕਿਹੜੀ ਗੱਲ ਹੈ ਭਲਾ? ਆਪਣੇ ਮੁੰਡੇ ਨੂੰ ਕਿਤੇ ਘਾਟਾ ਹੈ ਰਿਸ਼ਤਿਆਂ ਦਾ? ਉਹ ਨਹੀਂ ਯਾਰ, ਘਾਟਾ ਤਾਂ ਕੋਈ ਨਹੀਂ। ਫੇਰ? ਯਾਰ ਮੈਂ ਜਿੱਥੇ ਗੁਰਤੇਜ ਦਾ ਸਾਕ ਜੋੜਨਾ ਚਾਹੁੰਦਾ, ਉੱਥੇ ਤੇਰੀ ਭਰਜਾਈ ਨਹੀਂ ਮੰਨਦੀ ਯਾਰ, ਬਸ ਗੱਲ ਇੱਥੇ ਹੀ ਅੜੀ ਹੋਈ। ਬਾਈ, ਜਾਂ ਤਾਂ ਤੂੰ ਮੈਨੂੰ ਖੁੱਲ੍ਹ ਕੇ ਗੱਲ ਦੱਸ ਜਾਂ ਫਿਰ ਦੱਸ ਨਾ। ਹਾਂ, ਹੋ ਸਕਦਾ ਜੇ ਮੈਨੂੰ ਗੱਲ ਪਤਾ ਲੱਗੇ ਤਾਂ ਮੈਂ ਤੇਰੀ ਕੋਈ ਮਦਦ ਕਰ ਸਕਾਂ। ਯਾਰ, ਮੈਂ ਉਹ ਕੁੜੀ ਜਸਲੀਨ ਕੌਰ ਨੂੰ ਆਪਣੀ ਨੂੰਹ ਬਣਾਉਣਾ ਚਾਹੁੰਦਾ। ਗੁਰਤੇਜ ਨੂੰ ਵੀ ਪਸੰਦ ਹੈ ਕੁੜੀ, ਪਰ ਤੇਰੀ ਭਰਜਾਈ ਇਸੇ ਗੱਲ 'ਤੇ ਅੜ ਗਈ ਕਿ ਕੁੜੀ ਗਰੀਬ ਘਰ ਦੀ ਹੈ, ਮੈਂ ਨਹੀਂ ਉੱਥੇ ਕਰਦੀ ਸਾਕ। ਤੂੰ ਆਪੇ ਦੱਸ, ਜਸਲੀਨ ਤੋਂ ਵਧੀਆ ਕੁੜੀ ਮਿਲੂ ਸਾਨੂੰ ਕਿਤੇ? ਨਾਲੇ ਯਾਰ, ਅਸੀਂ ਵੀ ਤਾਂ ਬਥੇਰੀ ਗਰੀਬੀ ਕੱਟੀ ਆ, ਜੇ ਦਿਨ ਉਹ ਨਾ ਰਹੇ ਤਾਂ ਇਹ ਵੀ ਨਹੀਂ ਰਹਿਣ। ਗਰੀਬ ਬੰਦਾ ਕਿਹੜਾ ਬੰਦਾ ਨਹੀਂ ਹੁੰਦਾ। ਜੇ ਯਾਰ ਕੋਈ ਅਮੀਰ ਘਰ ਦੀ ਆ ਗਈ, ਰੱਬ ਨਾ ਕਰੇ ਘਰ ਨੂੰ ਬਰਬਾਦ ਕਰ ਗਈ, ਫਿਰ ਕੀ ਕਰਾਂਗੇ? ਨਾਲੇ ਯਾਰ, ਜਿਹੜੇ ਬੱਚੇ ਨੂੰ ਅਸੀਂ ਆਪਣੀ ਅੱਖਾਂ ਸਾਹਮਣੇ ਪੜ੍ਹਦੇ ਖੇਡਦੇ ਦੇਖਿਆ ਏ, ਉਸਦੀ ਅਸੀਂ ਗਰੰਟੀ ਲੈ ਸਕਦੇ ਹਾਂ ਕਿ ਉਹ ਕਿਹੋ ਜਿਹਾ ਹੋਊ ਬੱਚਾ, ਕਿਸੇ ਦੂਜੇ ਦੀ ਕੀ ਗਰੰਟੀ? ਅੱਛਾ, ਇਹ ਗੱਲ ਆ ਬਾਈ। ਦੇਖ, ਇਹ ਤਾਂ ਜ਼ਰੂਰੀ ਨਹੀਂ ਕਿ ਜੇ ਤਗੜੇ ਘਰ ਦੀ ਕੁੜੀ ਤੁਸੀਂ ਲੈ ਆਉਂਦੇ ਹੋ ਤਾਂ ਉਹ ਘਰ ਦੀ ਬਰਬਾਦੀ ਕਰੇਗੀ। ਉਹ ਤਾਂ ਹਰ ਇੱਕ ਬੱਚੇ ਦਾ ਆਪਣਾ ਸੁਭਾਅ ਹੁੰਦਾ ਹੈ ਕਿ ਉਹਨੇ ਕਿੱਦਾਂ ਰਹਿਣਾ ਹੈ। ਪਰ ਤੇਰੀ ਇਸ ਗੱਲ ਨਾਲ ਮੈਂ ਸੌ ਪ੍ਰਤੀਸ਼ਤ ਸਹਿਮਤ ਹਾਂ ਕਿ ਜਸਲੀਨ ਕੌਰ ਕੁੜੀ ਬਹੁਤ ਸਿਆਣੀ ਹੈ ਬਾਈ, ਪੂਰੇ ਕਾਲਜ ਚੰਗਾ ਵਧੀਆ ਰਿਕਾਰਡ ਆ ਉਹਦਾ। ਫਿਰ ਤੂੰ ਹੀ ਦੱਸ, ਕਰੀਏ ਤਾਂ ਕਰੀਏ ਕੀ? ਤੇਰੀ ਭਰਜਾਈ ਨੂੰ ਕੌਣ ਸਮਝਾਵੇ? ਮੈਂ ਤਾਂ ਬਥੇਰਾ ਸਮਝਾ ਲਿਆ ਉਹਨੂੰ। ਹਰਜੀਤ ਸਿੰਘ ਮੱਥੇ 'ਤੇ ਹੱਥ ਮਾਰ ਕੁਰਸੀ 'ਤੇ ਬਹਿ ਜਾਂਦਾ ਏ। ਬਾਈ, ਤੂੰ ਫਿਕਰ ਨਾ ਕਰ, ਕੱਲ੍ਹ ਰਾਤ ਤੱਕ ਭਰਜਾਈ ਦੀ ਹਾਂ ਕਰਵਾ ਕੇ ਛੱਡਾਂਗੇ। ਭਰਜਾਈ ਤਾਂ ਆਪ ਆਖੂ ਤੈਨੂੰ ਕਿ ਇੱਥੇ ਹੀ ਰਿਸ਼ਤਾ ਕਰਨਾ ਏ। ਇਹੋ ਜਿਹਾ ਕੀ ਕਰੇਂਗਾ ਬਾਈ ਨੇਕ ਸਿਆਂ, ਤੇਰੀ ਭਰਜਾਈ ਦੀ ਮਜਬੂਰੀ ਵੱਸ ਨਹੀਂ, ਦਿਲੋਂ ਤਾਂ ਹਾਂ ਹੋਣੀ ਚਾਹੀਦੀ ਹੈ। ਬਾਈ ਯਾਰ, ਤੂੰ ਕੱਲ੍ਹ ਦਾ ਇੰਤਜ਼ਾਰ ਕਰ ਬਸ, ਫਿਰ ਦੇਖੀਂ, ਰਿਸ਼ਤਾ ਤਾਂ ਪੱਕਾ ਸਮਝ ਆਪਣੇ ਬੱਚਿਆਂ ਦਾ, ਮੇਰੇ 'ਤੇ ਛੱਡ ਦੇ ਬਸ। ਦੇਖ ਲੈ ਬਾਈ ਨੇਕ, ਚੱਲ ਜੇ ਤੂੰ ਇੰਨੇ ਪੱਕੇ ਇਰਾਦੇ ਨਾਲ ਕਹਿਣਾ ਹੈ ਤਾਂ ਮੰਨ ਲੈਂਦੇ ਹਾਂ ਬਾਈ, ਤੇਰੀ ਵੀ ਮਿਹਰ ਕਰੀਂ ਰੱਬਾ ਤੂੰ। ਮੈਂ ਗੁਰਤੇਜ ਨਾਲ ਫੋਨ 'ਤੇ ਗੱਲ ਕਰਕੇ ਆਇਆ। ਹੈਲੋ, ਹਾਂਜੀ ਪੁੱਤ, ਅੱਜ ਛੇਤੀ ਚਲਾ ਗਿਆ ਸੀ ਕਾਲਜ ਨੂੰ, ਕੋਈ ਜ਼ਰੂਰੀ ਕੰਮ ਸੀ ਪੁੱਤ? ਹਾਂਜੀ ਪਾਪਾ, ਕਹਿ ਕੇ ਗੁਰਤੇਜ ਚੁੱਪ ਕਰ ਗਿਆ ਤੇ ਅੱਗੇ ਉਸ ਤੋਂ ਕੁਛ ਨਾ ਬੋਲ ਹੋਇਆ। ਪੁੱਤ, ਮੈਂ ਤੇਰੇ ਨਾਲ ਬਹੁਤ ਜ਼ਰੂਰੀ ਗੱਲ ਕਰਨੀ ਸੀ, ਪਰ ਕਿੰਨੇ ਵਜੇ ਤੱਕ ਆਏਂਗਾ?
ਪਾਪਾ, ਮੈਨੂੰ ਪਤਾ ਹੈ ਤੁਸੀਂ ਮੇਰੇ ਨਾਲ ਕਿਹੜੀ ਗੱਲ ਕਰਨੀ ਆ ਜੀ। ਇੰਨਾ ਕਹਿ ਗੁਰਤੇਜ ਦਾ ਗੱਚ ਭਰ ਆਇਆ। ਪੁੱਤਰ, ਤੂੰ ਰਾਤ ਸਾਡੀ ਗੱਲਬਾਤ ਸੁਣ ਲਈ ਸੀ? ਹਾਂਜੀ ਪਾਪਾ, ਮੈਂ ਤੁਹਾਡੀ ਤੇ ਮੰਮਾ ਦੀ ਸਾਰੀ ਗੱਲਬਾਤ ਸੁਣ ਲਈ ਸੀ। ਪਾਪਾ, ਤੁਸੀਂ ਆਪਣੇ ਵੱਲੋਂ ਕਿੰਨੇ ਵਧੀਆ ਤਰੀਕੇ ਨਾਲ ਗੱਲ ਕੀਤੀ ਸੀ ਮੰਮਾ ਨਾਲ। ਉਹਨਾਂ ਨੂੰ ਇਹ ਵੀ ਨਾ ਦੱਸਿਆ ਕਿ ਮੈਂ ਜਸਲੀਨ ਨੂੰ ਪਸੰਦ ਕਰਦਾ, ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ, ਤਾਂ ਜੋ ਮੰਮਾ ਨੂੰ ਇਹ ਨਾ ਲੱਗੇ ਕਿ ਜੇ ਪਹਿਲਾਂ ਹੀ ਫੈਸਲਾ ਕਰੀ ਬੈਠੇ ਆ ਤਾਂ ਮੈਨੂੰ ਦੱਸਣ ਦੀ ਕੀ ਲੋੜ ਹੈ। ਤੁਸੀਂ ਤਾਂ ਮੰਮਾ ਦੀ ਗੱਲ ਦੀ ਅਹਿਮੀਅਤ ਰੱਖਦੇ ਆ ਸਭ ਕੁਛ ਆਖਿਆ ਉਹਨਾਂ ਨੂੰ, ਪਰ ਪਾਪਾ ਮੰਮਾ ਨਹੀਂ ਮੰਨੇ। ਮੰਮਾ ਕਦੇ ਐਵੇਂ ਦੀ ਗੱਲ ਕਰਨਗੇ ਮੈਂ ਸੁਪਨੇ 'ਚ ਵੀ ਨਹੀਂ ਸੀ ਸੋਚਿਆ। ਮੰਮਾ ਤਾਂ ਆਪ ਸਾਨੂੰ ਹਰ ਪਲ ਸਮਝਾਉਂਦੇ ਹੁੰਦੇ ਸੀਗੇ। ਹੁਣ ਕੀ ਕਰਾਂਗੇ ਅਸੀਂ? ਪੁੱਤਰ, ਤੂੰ ਇੱਕ ਕੋਸ਼ਿਸ਼ ਕਰਕੇ ਵੇਖ ਲਈਂ ਆਪਣੇ ਹਿਸਾਬ ਨਾਲ। ਬਾਕੀ ਉਹਨੇ ਮੈਨੂੰ ਸਾਫ਼ ਨਾਂਹ ਆਖੀ ਹੈ ਇਸ ਰਿਸ਼ਤੇ ਲਈ, ਪਰ ਤੇਰੇ ਨੇਕ ਅੰਕਲ ਜੀ ਆਖਦੇ ਨੇ ਕਿ ਮੈਂ ਸਭ ਠੀਕ ਕਰ ਦੂੰ, ਆਪੇ ਮਨਾ ਲੈਣਾ ਉਹਨੂੰ। ਪੁੱਤਰ, ਹੋ ਸਕਦਾ ਤੇਰੀ ਮੰਮਾ ਨੇ ਕਿਸੇ ਤੋਂ ਐਵੇਂ ਦੀ ਗੱਲ ਗੱਲ ਸੁਣੀ ਹੋਵੇ ਤੇ ਉਹਦੇ ਦਿਲ 'ਚ ਉਹ ਗੱਲ ਘਰ ਕਰ ਗਈ ਹੋਵੇ ਤਾਂ ਉਹਦੀ ਸੋਚ। ਪਾਪਾ, ਮੈਂ ਗੱਲ ਕੀ ਕਰਾਂ ਮੰਮਾ ਨਾਲ? ਉਹਨਾਂ ਨੇ ਫਿਰ ਉਹੀ ਉਹ ਗੱਲ ਫੜ ਲੈਣੀ ਆ ਕਿ ਦੋਵੇਂ ਪਿਓ ਪੁੱਤ ਆਪਸ 'ਚ ਸਲਾਹ ਬਣਾ ਕੇ ਬੈਠੇ ਆ। ਤੇਰੀ ਮਾਂ ਜੋ ਮਰਜ਼ੀ ਸੋਚੇ, ਪਰ ਅਸੀਂ ਇੱਕ ਵਾਰ ਫੇਰ ਪਿਆਰ ਨਾਲ ਗੱਲ ਕਰਕੇ ਵੇਖਾਂਗੇ। ਹਰਜੀਤ ਸਿੰਘ ਜਸਲੀਨ ਨਾਲ ਹੋਈ ਸਾਰੀ ਗੱਲ ਵੀ ਗੁਰਤੇਜ ਨੂੰ ਆਖ ਦਿੰਦਾ ਏ ਤੇ ਜਸਲੀਨ ਨੂੰ ਕੁਝ ਵੀ ਦੱਸਣ ਤੋਂ ਮਨਾ ਕਰ ਦਿੰਦਾ ਏ। ਹਰਜੀਤ ਅਤੇ ਗੁਰਤੇਜ ਥੋੜ੍ਹੀ ਜਿਹੀ ਗੱਲਬਾਤ ਕਰਨ ਮਗਰੋਂ ਘਰ ਬਹਿ ਕੇ ਗੱਲ ਕਰਨ ਨੂੰ ਆਖ ਫੋਨ ਕੱਟ ਦਿੰਦੇ ਹਨ। ਜਸਲੀਨ ਦੇ ਮੈਸੇਜ ਗੁਰਤੇਜ ਨੂੰ ਆਏ ਹੁੰਦੇ ਹਨ। ਗੁਰਤੇਜ, ਪਾਪਾ ਨੇ ਦਫ਼ਤਰ ਆਉਣ ਤੋਂ ਮਨਾ ਕਰ ਦਿੱਤਾ ਹੈ। ਮੈਂ ਹੁਣ ਉਹਨਾਂ ਦੇ ਕਿਸੇ ਦੋਸਤ ਦੇ ਦਫ਼ਤਰ ਹਾਂ। ਮੈਨੂੰ ਕੁਝ ਘਬਰਾਹਟ ਜਿਹੀ ਹੋ ਰਹੀ ਹੈ। ਇੱਥੇ ਮੈਂ ਤੁਹਾਡੇ ਨਾਲ ਫੋਨ 'ਤੇ ਵੀ ਗੱਲ ਨਹੀਂ ਕਰ ਸਕਦੀ। ਘਰ ਸਭ ਠੀਕ ਹੈ ਨਾ? ਹਾਂਜੀ ਸੋਨਿਓ, ਸਭ ਠੀਕ ਹੈ। ਹਾਏ ਸੱਚੀ ਮਜ਼ਾ ਆ ਗਿਆ, ਤੂੰ ਅੱਜ ਪਾਪਾ ਨੂੰ ਅੰਕਲ ਜੀ ਨਹੀਂ ਕਿਹਾ। ਤੂੰ ਫਿਕਰ ਨਾ ਕਰ, ਛੇਤੀ ਸਭ ਸਹੀ ਹੋ ਜਾਊਗਾ ਬਸ। ਗੁਰਤੇਜ ਨੇ ਬਹੁਤ ਔਖੇ ਆਪਣੇ ਆਪ ਨੂੰ ਸੰਭਾਲਿਆ ਹੋਇਆ ਸੀ। ਪੰਜ ਸੱਤ ਮਿੰਟਾਂ ਦੋਵਾਂ ਦੀ ਮੈਸੇਜ ਰਾਹੀਂ ਗੱਲਬਾਤ ਹੁੰਦੀ ਤੇ ਦੋਵੇਂ ਆਫਲਾਈਨ ਹੋ ਗਏ। ਗੁਰਤੇਜ ਅਜੀਬ ਕਸ਼ਮਕਸ਼ ਵਿੱਚ ਫਸ ਗਿਆ ਸੀ। ਕਦੇ ਜਸਲੀਨ ਬਾਰੇ ਸੋਚਦਾ, ਕਦੇ ਪਾਪਾ ਬਾਰੇ ਤੇ ਕਦੇ ਮੰਮੀ ਬਾਰੇ ਤੇ ਕਦੇ ਆਪਣੇ ਬਾਰੇ, ਆਪਣੇ ਕੀਤੇ ਸੱਚੇ ਪਿਆਰ ਬਾਰੇ, ਆਪਣੇ ਮਾਂ-ਪਿਓ ਦੇ ਪਿਆਰ ਦੁਲਾਰ ਬਾਰੇ ਸੋਚ ਰਿਹਾ ਸੀ। ਪਹਿਲੀ ਵਾਰ ਕਿਸੇ ਨੂੰ ਰੂਹ ਤੋਂ ਚਾਹਿਆ ਹੈ। ਇਹ ਰੂਹ ਸਿਰਫ ਤੇ ਸਿਰਫ ਜਸਲੀਨ ਦੀ ਰੂਹ ਨਾਲ ਮਿਲਾਪ ਚਾਹੁੰਦੀ ਹੈ। ਜਸਲੀਨ ਤੋਂ ਬਗੈਰ ਮੈਂ ਕਿਸੇ ਹੋਰ ਦਾ ਨਹੀਂ ਹੋ ਸਕਦਾ। ਮੈਂ ਪਿਆਰ ਕੀਤਾ ਉਸਨੂੰ, ਸੁਪਨੇ ਦਿਖਾਏ ਨੇ ਆਪਣੇ ਨਾਲ ਜ਼ਿੰਦਗੀ ਇਕੱਠਿਆਂ ਜਿਉਣ ਦੇ। ਮੈਂ ਉਸ ਨਾਲ ਧੋਖਾ ਨਹੀਂ ਕਰ ਸਕਦਾ, ਜੋ ਮਰਜ਼ੀ ਹੋ ਜਾਵੇ। ਸਰਦਾਰਨੀ ਤਾਂ ਮੇਰੀ ਜਸਲੀਨ ਕੌਰ ਹੀ ਬਣੇਗੀ। ਹੁਣ ਗੁਰਤੇਜ ਨੂੰ ਸਿਰਫ ਤੇ ਸਿਰਫ ਜਸਲੀਨ ਅਤੇ ਉਸ ਦਾ ਪਿਆਰ ਨਜ਼ਰ ਆ ਰਿਹਾ ਸੀ। ਨੇਕ ਸਿੰਘ ਰਾਤ ਨੂੰ ਘਰ ਜਾ ਕੇ ਰੋਟੀ ਪਾਣੀ ਛਕ ਆਪਣੀ ਘਰਵਾਲੀ ਹਰਬੰਸ ਕੌਰ ਨਾਲ ਹਰਜੀਤ ਦੁਆਰਾ ਦੱਸੀ ਸਾਰੀ ਗੱਲਬਾਤ ਕਰਦਾ ਏ, ਪਰ ਉਹ ਵੀ ਗੁਰਤੇਜ ਦੁਆਰਾ ਜਸਲੀਨ ਨੂੰ ਪਸੰਦ ਕਰਨ ਦੀ ਗੱਲ ਲੁਕਾ ਜਾਂਦਾ ਏ ਤਾਂ ਜੋ ਬੱਚਿਆਂ ਬਾਰੇ ਕੋਈ ਗਲਤ ਸੋਚ ਨਾ ਬਣਾ ਲਵੇ।
ਸਾਰੀ ਗੱਲਬਾਤ ਸੁਣਨ ਮਗਰੋਂ ਹਰਬੰਸ ਕੌਰ ਹਰਜੀਤ ਨੂੰ ਆਖਦੀ ਹੈ, ਜੇ ਤੁਸੀਂ ਕਹਿੰਦੇ ਹੋ ਜੀ, ਮੈਂ ਇੱਕ ਕੋਸ਼ਿਸ਼ ਕਰਕੇ ਦੇਖ ਲੂੰ, ਸੁਖਦੀਪ ਭੈਣ ਮੰਨ ਗਈ ਤਾਂ। ਹਰਬੰਸ ਕੌਰੇ, ਮਨਾਉਣਾ ਅਸੀਂ ਭਰਜਾਈ ਨੂੰ, ਜੋ ਮਰਜ਼ੀ ਹੋ ਜੇ। ਤੂੰ ਦਿਮਾਗ ਲਾ ਕੇ ਅਸੀਂ ਅਜਿਹਾ ਕੀ ਕਰੀਏ ਜੋ ਭਰਜਾਈ ਮੰਨ ਜਾਵੇ ਗੁਰਤੇਜ ਤੇ ਜਸਲੀਨ ਦੇ ਸਾਕ ਨੂੰ। ਮੈਂ ਦੇਖਿਆ ਇਹ ਔਰਤ ਦੂਜੀ ਔਰਤ ਦੀ ਗੱਲ ਨੂੰ ਸੁਣ ਕੇ ਸਮਝ ਕੇ ਮੰਨ ਜਾਂਦੀ ਹੈ, ਬਸ਼ਰਤੇ ਗੱਲ ਵਿੱਚ ਦਮ ਹੋਣਾ ਚਾਹੀਦਾ ਬਸ। ਸੋਚ ਜਰਾ, ਦਿਮਾਗ 'ਤੇ ਜ਼ੋਰ ਪਾ, ਕਿਉਂਕਿ ਹਰਜੀਤ ਬਾਈ ਨੇ ਤਾਂ ਬਥੇਰਾ ਸਮਝਾ ਲਿਆ। ਬਹੁਤ ਉਦਾਸ ਸੀ ਬਾਈ ਅੱਜ, ਹੁਣ ਤੇਰੇ 'ਤੇ ਹੀ ਉਮੀਦ ਰਹਿ ਗਈ ਬਸ। ਬਾਈ ਨੂੰ ਮੈਂ ਉਦਾਸ ਨਹੀਂ ਦੇਖ ਸਕਦਾ, ਇੰਨੀ ਪਾਕ ਦਿਲ ਰੂਹ ਹੈ ਮੇਰੇ ਬਾਈ ਹਰਜੀਤ, ਆਪਾਂ ਨੂੰ ਹਰ ਹੀਲੇ ਉਹਨਾਂ ਦਾ ਸਾਥ ਦੇਣਾ ਹੈ ਬਸ। ਐਵੇਂ ਤਾਂ ਜੀ ਸੁਖਦੀਪ ਭੈਣ ਵੀ ਬਹੁਤ ਚੰਗੀ ਹੈ, ਮੈਂ ਕਿੰਨੀ ਵਾਰ ਤਾਂ ਮਿਲਦੀ ਰਹੀ ਹਾਂ ਉਹਨਾਂ ਨੂੰ। ਉਵੇਂ ਵੀ ਕਿਸੇ ਹੋਰ ਗੱਲ ਕਰਕੇ ਉਹ ਨਾ ਨਹੀਂ ਕਰ ਨਾ ਨਹੀਂ ਕਰੀ ਜਾਂਦੇ ਹੋਣਗੇ ਇਸ ਰਿਸ਼ਤੇ ਨੂੰ। ਚੱਲ ਗੱਲ ਜੋ ਵੀ ਹੋਵੇ, ਪਰ ਅਸੀਂ ਤਾਂ ਭਰਜਾਈ ਤੋਂ ਹਾਂ ਕਰਵਾਉਣੀ ਆ, ਉਹ ਵੀ ਦਿਲ ਤੋਂ, ਕਿਸੇ ਮਜਬੂਰੀ ਵੱਸ ਲਿਆ ਕੇ ਨਹੀਂ। ਮਜਬੂਰ ਕਰਨ ਨੂੰ ਤਾਂ ਬਾਈ ਆਪ ਕਰਵਾ ਲੈਂਦਾ ਭਰਜਾਈ ਤੋਂ, ਪਰ ਹਰਜੀਤ ਬਾਈ ਦਾ ਆਖਣਾ ਹੈ ਕਿ ਜੇ ਭਰਜਾਈ ਦਿਲੋਂ ਆਪ ਹਾਂ ਕਰਕੇ ਜਸਲੀਨ ਨੂੰ ਅਪਣਾਏਗੀ ਤਾਂ ਸਾਕ ਜੋੜਨਾ। ਜਸਲੀਨ ਵੀ ਕਿਸੇ ਦੀ ਧੀ ਹੈ, ਜੇ ਉਸਨੂੰ ਇੱਥੇ ਆ ਕੇ ਸੱਸ ਦੇ ਪਿਆਰ ਮਾਣ ਸਤਿਕਾਰ ਨਾ ਦਿੱਤਾ ਤਾਂ ਉਹਦੀ ਜ਼ਿੰਦਗੀ ਨਰਕ ਬਣ ਜੂ, ਜੋ ਬਾਈ ਕਦੇ ਨਹੀਂ ਦੇਖ ਸਕਦਾ। ਗੱਲ ਤਾਂ ਠੀਕ ਹੈ ਜੀ ਤੁਹਾਡੀ। ਚਲੋ ਹੁਣ ਤੁਸੀਂ ਆਰਾਮ ਕਰੋ, ਕੱਲ੍ਹ ਸਵੇਰੇ ਮੈਂ ਕੰਮ ਨਿਬੇੜ ਕੇ ਸੁਖਦੀਪ ਭੈਣ ਨਾਲ ਗੱਲ ਕਰਕੇ ਆਊਂ। ਦੇਖ, ਭਰਜਾਈ ਨੂੰ ਇਸ ਗੱਲ ਦੀ ਭਿਣਕ ਨਹੀਂ ਪੈਣੀ ਚਾਹੀਦੀ ਕਿ ਤੈਨੂੰ ਸਾਰੀ ਗੱਲ ਦਾ ਪਤਾ ਹੈ। ਤੂੰ ਬਸ ਕੁਛ ਅਜਿਹਾ ਕਰੀਂ ਕਿ ਸੱਪ ਵੀ ਮਰ ਜਾਏ ਤੇ ਸੋਟੀ ਵੀ ਨਾ ਟੁੱਟੇ। ਮੈਂ ਸਮਝ ਗਈ ਜੀ, ਤੁਸੀਂ ਜੋ ਕਹਿਣਾ ਚਾਹੁੰਦੇ ਹੋ। ਠੀਕ ਹੈ ਹਰਬੰਸ ਕੌਰੇ, ਰੱਬ ਅੱਗੇ ਅਰਦਾਸ ਕਰਾਂਗਾ ਸਭ ਸਹੀ ਹੋਵੇ। ਇੱਧਰ ਗੁਰਤੇਜ ਅਤੇ ਹਰਜੀਤ ਵੀ ਰਾਤ ਦੀ ਰੋਟੀ ਖਾ ਕੇ ਚੁੱਪ ਕਰ ਆਪਣੇ ਕਮਰਿਆਂ 'ਚ ਵੜ ਗਏ। ਸੁਖਦੀਪ ਕੌਰ ਨਾਲ ਕੋਈ ਗੱਲ ਨਹੀਂ ਕਰਦੇ। ਹਰਜੀਤ ਸਿੰਘ ਨੇ ਗੁਰਤੇਜ ਨੂੰ ਉਸਦੀ ਮੰਮੀ ਨਾਲ ਕੋਈ ਵੀ ਗੱਲ ਕਰਨ ਤੋਂ ਰੋਕ ਦਿੱਤਾ ਸੀ। ਹਰਜੀਤ ਸਿੰਘ ਚਾਹੁੰਦਾ ਸੀ ਇੱਕ ਵਾਰ ਹਰਬੰਸ ਭਰਜਾਈ ਦੀ ਗੱਲ ਸੁਖਦੀਪ ਨਾਲ ਹੋ ਜਾਵੇ, ਉਸ ਤੋਂ ਬਾਅਦ ਵੀ ਜੇ ਕੋਈ ਹੱਲ ਨਾ ਨਿਕਲਿਆ ਤਾਂ ਗੁਰਤੇਜ ਤੇ ਹਰਜੀਤ ਦੋਵੇਂ ਜਾਣੇ ਰਲ ਕੇ ਸੁਖਦੀਪ ਨੂੰ ਮਨਾਉਣਗੇ। ਸੁਖਦੀਪ ਅੰਦਰੋਂ ਅੰਦਰੀ ਘੁੱਟ ਰਹੀ ਸੀ ਕਿਉਂਕਿ ਜੋ ਹਰਜੀਤ ਅਤੇ ਗੁਰਤੇਜ ਉਸ ਨਾਲ ਜ਼ਿਆਦਾ ਗੱਲਬਾਤ ਨਹੀਂ ਕਰ ਰਹੇ ਸਨ, ਪਰ ਆਪ ਵੀ ਉਹ ਬਹੁਤ ਜ਼ਿਆਦਾ ਕੁਝ ਨਾ ਬੋਲੀ ਤੇ ਕੰਮ ਨਿਬੇੜ ਕੇ ਸੌ ਗਈ। ਜਸਲੀਨ ਨੇ ਵੀ ਗੁਰਤੇਜ ਦਾ ਕੰਮਕਾਜ ਪੁੱਛ ਦੋ ਕੁ ਮਿੰਟ ਫੋਨ ਉੱਤੇ ਗੱਲ ਕਰ ਫੋਨ ਕੱਟ ਦਿੱਤਾ। ਅਗਲੀ ਸਵੇਰ ਗੁਰਤੇਜ ਅਤੇ ਹਰਜੀਤ ਨਾਸ਼ਤਾ ਕਰ ਆਪੋ ਆਪਣੇ ਕੰਮ ਉੱਤੇ ਚਲੇ ਜਾਂਦੇ ਹਨ ਤੇ ਹਰਜੀਤ ਸੁਖਦੀਪ ਨੂੰ ਜਾਂਦਾ ਜਾਂਦਾ ਆਖ ਜਾਂਦਾ ਹੈ, ਇੱਕ ਵਾਰ ਫੇਰ ਬਹਿ ਕੇ ਸੋਚ ਲਈਂ ਜਸਲੀਨ ਤੇ ਗੁਰਤੇਜ ਦੇ ਸਾਕ ਬਾਰੇ। ਸੁਖਦੀਪ ਠੀਕ ਹੈ ਜੀ ਆਖ ਗੇਟ ਬੰਦ ਕਰ ਅੰਦਰ ਆ ਜਾਂਦੀ ਹੈ। ਸਵੇਰ ਦੇ ਗਿਆਰਾਂ ਕੁ ਵਜੇ ਸੁਖਦੀਪ ਦੇ ਘਰ ਬੈਲ ਵੱਜਦੀ ਹੈ। ਸੁਖਦੀਪ ਸਾਰਾ ਕੰਮਕਾਜ ਨਿਬੇੜ ਟੀਵੀ ਦੇਖ ਰਹੀ ਹੁੰਦੀ। ਬੈਲ ਸੁਣ ਕੇ ਗੇਟ ਕੋਲ ਜਾਂਦੀ ਤੇ ਸਾਹਮਣੇ ਹਰਬੰਸ ਕੌਰ ਨੂੰ ਦੇਖ ਖੁਸ਼ ਹੋ ਜਾਂਦੀ ਹੈ। ਸਤਿ ਸ਼੍ਰੀ ਅਕਾਲ ਭੈਣ ਜੀ, ਆਜੋ ਆਜੋ, ਲੰਘ ਆਓ ਅੰਦਰ। ਸਤਿ ਸ਼੍ਰੀ ਅਕਾਲ। ਹੋਰ ਭੈਣ ਜੀ ਠੀਕ ਹੋ ਜੀ? ਹਾਂਜੀ ਹਾਂਜੀ, ਸਭ ਠੀਕ। ਆਜੋ ਬੈਠੋ ਤੁਸੀਂ, ਮੈਂ ਪਾਣੀ ਲੈ ਕੇ ਆਈ। ਭਾਜੀ ਤੇ ਗੁਰਤੇਜ ਤਾਂ ਡਿਊਟੀ ਤੇ ਗਏ ਹੋਣੇ ਆ। ਹਰਬੰਸ ਕੌਰ ਡਰਾਇੰਗ ਰੂਮ ਵਿੱਚ ਬੈਠੀ ਉੱਚੀ ਉੱਚੀ ਆਵਾਜ਼ ਸੁਖਦੀਪ ਕੌਰ ਨੂੰ ਪੁੱਛਦੀ ਹੈ।
ਹਾਂਜੀ, ਉਹ ਤਾਂ ਸ਼ਾਮ ਨੂੰ ਆਉਣਗੇ ਦੋਹੇਂ ਪਿਓ ਪੁੱਤ। ਪਾਣੀ ਫੜਾਉਂਦਿਆਂ ਬੋਲਦੀ ਹੈ। ਹੋਰ ਦੱਸੋ ਭੈਣ ਜੀ, ਅੱਜ ਬੜੇ ਚਿਰਾਂ ਪਿੱਛੋਂ ਗੇੜਾ ਮਾਰਿਆ ਤੁਸੀਂ, ਬਾਹਲੀ ਖੁਸ਼ੀ ਹੋਈ ਆ ਤੁਹਾਨੂੰ ਦੇਖ ਕੇ। ਬਹੁਤ ਗੱਲਾਂ ਕਰਨੀਆਂ ਸੀ ਤੁਹਾਡੇ ਨਾਲ। ਭੈਣ ਜੀ, ਮੇਰਾ ਵੀ ਦਿਲ ਜਿਹਾ ਕਰੀ ਜਾਂਦਾ ਸੀ ਤੁਹਾਨੂੰ ਮਿਲਣ ਦਾ, ਬਸ ਤੁਹਾਨੂੰ ਪਤਾ ਹੀ ਹੈ ਬੰਦਾ ਕੰਮ ਬੰਦਾ ਮੁੱਕ ਜਾਂਦਾ ਹੈ, ਕੰਮਕਾਜ ਨਹੀਂ ਮੁੱਕਦੇ ਕਰਦੇ। ਹਾਂਜੀ, ਇਹ ਤਾਂ ਹੈ ਭੈਣ ਜੀ। ਹੁਣ ਤਾਂ ਸੁੱਖ ਨਾਲ ਗੁਰਤੇਜ ਵੀ ਵਿਆਹੁਣ ਵਾਲਾ ਹੋ ਗਿਆ, ਦੇਖਿਆ ਕਿਤੇ ਕੋਈ ਸਾਕ? ਹਰਬੰਸ ਕੌਰ ਨੇ ਗੱਲ ਅਗਾਂਹ ਤੋਰੀ। ਨੇਕ ਸਿੰਘ ਤੇ ਹਰਜੀਤ ਸਿੰਘ ਬਹੁਤ ਸਾਲਾਂ ਤੋਂ ਇਕੱਠੇ ਕਾਲਜ ਦੀ ਕੰਟੀਨ ਵਿੱਚ ਕੰਮ ਕਰਦੇ ਸਨ, ਇਸ ਲਈ ਉਹਨਾਂ ਦੇ ਪਰਿਵਾਰਕ ਸਬੰਧ ਵੀ ਬਹੁਤ ਵਧੀਆ ਸਨ। ਭੈਣ ਜੀ, ਬਸ ਦੇਖੀ ਜਾਂਦੇ ਹਾਂ, ਕਿਧਰੇ ਕੋਈ ਵਧੀਆ ਖਾਨਦਾਨ ਦੀ ਪੜ੍ਹੀ ਲਿਖੀ ਕੁੜੀ ਮਿਲ ਜੇ। ਜੇ ਤੁਹਾਡੀ ਨਜ਼ਰ 'ਚ ਕੋਈ ਰਿਸ਼ਤਾ ਹੈ ਤਾਂ ਦੱਸਿਓ। ਰਿਸ਼ਤੇ ਭਾਵੇਂ ਬਥੇਰੇ ਆ ਗੁਰਤੇਜ ਨੂੰ, ਪਰ ਸਭ ਕੁਝ ਦੇਖਣਾ ਪੈਂਦਾ। ਹਾਂਜੀ ਭੈਣ ਜੀ, ਸਹੀ ਗੱਲ ਆ। ਹਾਲੇ ਵਿਆਹ ਕਰਨੇ ਸੌਖੇ ਹੁੰਦੇ ਆ, ਰਿਸ਼ਤੇ ਕਰਨੇ ਬਹੁਤ ਔਖੇ ਹੁੰਦੇ ਆ। ਗੁਰਤੇਜ ਨੂੰ ਹੀ ਪੁੱਛ ਲੈਂਦੇ ਹਾਂ ਇੱਕ ਵਾਰ। ਅੱਜ ਕੱਲ੍ਹ ਬੱਚੇ ਆਪ ਪਸੰਦ ਕਰ ਲੈਂਦੇ ਆ, ਇਹਦੇ 'ਚ ਕੋਈ ਮਾੜੀ ਗੱਲ ਵੀ ਨਹੀਂ। ਨਾ ਨਾ ਭੈਣ ਜੀ, ਗੁਰਤੇਜ ਤਾਂ ਜਿੱਥੇ ਅਸੀਂ ਕਹਾਂਗੇ ਉੱਥੇ ਹੀ ਹਾਂ ਕਰ ਦੂ। ਅਸੀਂ ਕਿਹੜਾ ਮਾੜਾ ਸਾਕ ਲੱਭਣਾ ਆਪਣੇ ਪੁੱਤਰ ਲਈ। ਪਰ ਭੈਣ ਜੀ, ਅੱਜ ਕੱਲ੍ਹ ਤਾਂ ਬਹੁਤ ਡਰ ਲੱਗਦਾ ਏ। ਸਾਡੀ ਰਿਸ਼ਤੇਦਾਰੀ 'ਚ ਵਿਆਹ ਹੋਇਆ ਸੀ, ਮੁੰਡਾ ਬਹੁਤ ਸ਼ਰੀਫ ਸੀ। ਮੁੰਡੇ ਵਾਲੇ ਵੀ ਤਗੜੇ ਘਰੋਂ ਤੇ ਕੁੜੀ ਵਾਲੇ ਉਹਨਾਂ ਤੋਂ ਵੀ ਉੱਤੇ ਨੂੰ। ਕੁੜੀ ਰੱਜ ਕੇ ਸੁਨੱਖੀ, ਪੜ੍ਹੀ ਲਿਖੀ, ਚਲੋ ਜੀ ਵਿਆਹ ਹੋ ਗਿਆ। ਹੁਣ ਉਹ ਤਾਂ ਅਗਲੀ ਖੁੱਲ੍ਹਾ ਖਾਣ ਪੀਣ ਗਿੱਝੀ ਹੋਈ ਸੀ। ਬਸ ਫਿਰ ਨਿੱਤ ਨਵੀਂ ਡਿਮਾਂਡ ਉਸਦੀ, ਮਹਿੰਗੇ ਤੋਂ ਮਹਿੰਗੇ ਕੱਪੜੇ ਪਾਉਣ ਨੂੰ ਮੰਗਿਆ ਕਰੇ। ਉਹ ਫਿਰ ਵੀ ਸੋਚ ਕੇ ਮਨ ਮਾਰਦੇ ਰਹੇ ਕਿ ਚੱਲ ਵਿਆਹ ਤੋਂ ਬਾਅਦ ਹਰੇਕ ਕੁੜੀ ਨੂੰ ਨਵਾਂ ਨਵਾਂ ਚਾਅ ਹੁੰਦਾ ਹੈ, ਸਭ ਕੁਛ ਵਧੀਆ ਖਾਣ ਪਾਉਣ ਦਾ। ਕੁੜੀ ਮੁੰਡੇ ਨੂੰ ਆਖਿਆ ਕਰੇ, ਮੈਨੂੰ ਕਦੇ ਉੱਥੇ ਲੈ ਚੱਲ, ਕਦੇ ਇੱਥੇ ਲੈ ਚੱਲ। ਪਹਿਲਾਂ ਪਹਿਲ ਤਾਂ ਛੇ ਕੁ ਮਹੀਨੇ ਔਖਾ ਸੌਖਾ ਟਪਾਉਂਦੇ ਰਹੇ, ਬਸ ਫਿਰ ਅਗਲਿਆਂ ਦੀ ਬੱਸ ਹੋ ਗਈ। ਹੈਂ, ਅੱਛਾ ਭੈਣ ਜੀ। ਇੱਥੇ ਹੀ ਬਸ ਨਹੀਂ ਭੈਣ ਜੀ, ਜਿੱਥੇ ਵੀ ਮੁੰਡੇ ਨਾਲ ਜਾਂਦੀ ਫਾਲਤੂ ਚੀਜ਼ਾਂ 'ਤੇ ਪੈਸੇ ਖਰਚਦੀ। ਮੁੰਡਾ ਦੱਸਦਾ ਸੀ, ਖਾਣ ਪੀਣ ਵਾਲੀਆਂ ਚੀਜ਼ਾਂ ਪਹਿਲਾਂ ਮੰਗਵਾ ਲੈਂਦੀ ਤੇ ਮਗਰੋਂ ਆਖ ਦਿੰਦੀ ਮੈਂ ਨਹੀਂ ਖਾਣੀ। ਬਾਕੀ ਤਾਂ ਫਾਲਤੂ ਖਰਚਾ ਮੰਨ ਵੀ ਲਿਆ ਚੱਲ, ਪਰ ਇਹ ਅੰਨ ਦੀ ਬਰਬਾਦੀ ਨਹੀਂ ਕਹਿੰਦਾ ਮੈਥੋਂ ਜਰੀ ਜਾਂਦੀ। ਅਖੇ ਬੜਾ ਸਮਝਾਉਂਦਾ ਸੀ ਮੈਂ ਉਹਨੂੰ। ਅੱਛਾ ਭੈਣ ਜੀ, ਫਿਰ? ਫਿਰ ਵੀ ਕੁੜੀ 'ਚ ਕੋਈ ਸੁਧਾਰ ਨਾ ਆਇਆ ਜੀ। ਮੁੰਡਾ ਉਸਦੀ ਨਜ਼ਰ ਤਾਂ ਨਜ਼ਰ ਤਾਂ ਰੱਖਦਾ ਹੀ ਸੀ ਕਿ ਕੀ ਕੀ ਕਰਦੀ ਰਹਿੰਦੀ ਹੈ ਕੁੜੀ। ਮੁੰਡੇ ਨੇ ਇੱਕ ਦਿਨ ਉਹਦੇ ਫੋਨ 'ਚ ਰਿਕਾਰਡਿੰਗ ਲਾਤੀ। ਪਤਾ ਨਹੀਂ ਉਹ ਕਿਹੜਾ ਚੰਗਾ ਵੇਲਾ ਸੀ, ਫੋਨ ਦੀ ਰਿਕਾਰਡਿੰਗ ਮੁੰਡੇ ਨੇ ਸੁਣ ਲਈ। ਕੀ ਬਣਿਆ ਜੀ ਫਿਰ? ਕੁੜੀ ਦੀ ਮਾਂ ਆਪਣੀ ਧੀ ਨੂੰ ਆਖ ਰਹੀ ਸੀ ਕਿ ਸਾਰੇ ਟੱਬਰ ਨੂੰ ਜ਼ਹਿਰ ਦੇ ਦੇ ਤੇ ਸਾਰਾ ਪੈਸਾ ਧੇਲਾ ਗਹਿਣਾ ਗੱਟਾ ਚੁੱਕ ਕੇ ਉੱਥੋਂ ਤੁਰਦੀ ਬਣ, ਬਾਕੀ ਮੈਂ ਆਪੇ ਸਾਂਭ ਲੂੰ। ਹੁਣ ਮੁੰਡੇ ਨੇ ਸਭ ਨੂੰ ਸੁਣਾਈ ਫਿਰ ਰਿਕਾਰਡਿੰਗ ਤੇ ਉਸੇ ਪਲ ਕੁੜੀ ਨੂੰ ਕੱਢਿਆ ਬਾਹਰ ਘਰੋਂ। ਬਾਹਲਾ ਮਾੜਾ ਹੋਇਆ ਭੈਣ ਜੀ। ਭੈਣ ਜੀ, ਮੁੰਡਾ ਤਾਂ ਨਿਰਾ ਹੀਰਾ ਸੀ, ਰੁਲ ਗਿਆ ਵਿਚਾਰਾ। ਰੋਂਦਾ ਆਪਣੇ ਮਾੜੇ ਕਰਮਾਂ ਨੂੰ। ਕਈ ਵਾਰ ਤਕਦੀਰ ਸਾਡੇ ਤੋਂ ਖਫਾ ਹੋ ਜਾਂਦੀ ਹੈ, ਕੀ ਕਰ ਸਕਦੇ ਹਾਂ ਜੀ। ਕੁੜੀ ਨੇ ਆਪਣੇ ਨਾਲ ਨਾਲ ਮੁੰਡੇ ਦੀ ਜ਼ਿੰਦਗੀ ਵੀ ਬਰਬਾਦ ਕਰਤੀ।
ਆਹ ਤਾਂ ਬਾਹਲਾ ਮਾੜਾ ਹੋਇਆ ਭੈਣ ਜੀ, ਰੱਬ ਸੁੱਖ ਰੱਖੇ। ਹਰਬੰਸ ਕੌਰ ਸੁਖਦੀਪ ਭੈਣ ਨਾਲ ਗੱਲ ਨਿਬੇੜ ਇੰਨਾ ਕਹਿ ਉੱਥੋਂ ਚਲੀ ਜਾਂਦੀ ਹੈ ਕਿ ਮੇਰੀ ਨਜ਼ਰ 'ਚ ਕੋਈ ਚੰਗਾ ਸਾਕ ਹੋਇਆ ਤਾਂ ਦੱਸ ਦੇਵਾਂਗੀ, ਬਾਕੀ ਤੁਸੀਂ ਵੀ ਕੋਈ ਕਾਹਲ ਨਾ ਕਰਿਓ। ਹਰਬੰਸ ਕੌਰ ਨੇਕ ਸਿੰਘ ਨੂੰ ਸਾਰੀ ਗੱਲ ਘਰ ਆ ਕੇ ਫੋਨ ਤੇ ਉੱਤੇ ਦੱਸ ਦਿੰਦੀ ਹੈ। ਨੇਕ ਸਿੰਘ ਬਹੁਤ ਖੁਸ਼ ਹੁੰਦਾ ਹੈ ਕਿ ਸਾਰੀ ਗੱਲ ਹਰਜੀਤ ਸਿੰਘ ਨੂੰ ਦੱਸਦਾ ਹੈ। ਬਾਈ ਯਾਰ ਲੈ ਬਸ ਤੂੰ ਗੱਲ ਹੁਣ ਬਣੀ ਸਮਝ। ਅੱਛਾ ਬਾਈ ਨੇਕ ਸਿਆਂ, ਹਰਬੰਸ ਭਰਜਾਈ ਘਰ ਆਈ ਗੱਲ ਕਰ। ਹਾਂ ਬਾਈ, ਬਸ ਉਹਨੇ ਗੱਲ ਹੀ ਇਹੋ ਜਿਹੀ ਕੀਤੀ ਹੈ ਨਾ, ਭਰਜਾਈ ਨਾਲ ਝੂਠ ਵੀ ਨਹੀਂ ਕੁਛ ਬੋਲਿਆ ਤੇ ਗੱਲਾਂ ਗੱਲਾਂ ਵਿੱਚ ਤੇਰੀ ਗੱਲ ਦਾ ਹੱਲ ਵੀ ਨਿਕਲ ਆਊਗਾ। ਮੈਂ ਦਾਅਵੇ ਨਾਲ ਕਹਿ ਸਕਦਾ ਕਿ ਭਰਜਾਈ ਨੇ ਮੰਨ ਜਾਣਾ ਹੈ ਬੱਚਿਆਂ ਦੇ ਸਾਕ ਲਈ। ਬਾਈ ਨੇਕ ਸਿਆਂ, ਜੇ ਇੰਜ ਹੋ ਗਿਆ ਤਾਂ ਸਾਰੀ ਉਮਰ ਮੈਂ ਤੁਹਾਡਾ ਦੇਣ ਨਹੀਂ ਦੇ ਸਕਾਂਗਾ। ਮੇਰੇ ਬੱਚਿਆਂ ਦੀ ਖੁਸ਼ੀ ਮਿਲ ਜੇ, ਮੈਂ ਮਿਲ ਜੂ ਜੇ। ਬੇਫਿਕਰ ਹੋ ਜਾ ਬਾਈ, ਬਸ ਹੁਣ ਅੱਗੇ ਅੱਗੇ ਦੇਖੀ ਚੱਲ ਹੁਣ ਕੀ ਹੁੰਦਾ। ਤੇਰਾ ਬਹੁਤ ਬਹੁਤ ਧੰਨਵਾਦ ਯਾਰਾ। ਐਵੇਂ ਨਹੀਂ ਦੁਨੀਆ ਕਹਿੰਦੀ ਯਾਰ ਭਰਾਵਾਂ ਵਰਗੇ ਲੱਭਣੇ ਸੌਖੇ ਨਹੀਂ। ਹਰਜੀਤ ਸਿੰਘ ਹੁਣ ਸਾਰੀ ਗੱਲ ਗੁਰਤੇਜ ਨੂੰ ਫੋਨ ਕਰਕੇ ਦੱਸ ਦਿੰਦਾ ਹੈ। ਗੁਰਤੇਜ ਦਾ ਦਿਲ ਤਾਂ ਬਾਗੋ ਬਾਗ ਹੋ ਜਾਂਦਾ ਹੈ। ਗੁਰਤੇਜ ਜਸਲੀਨ ਨਾਲ ਮੈਸੇਜ ਰਾਹੀਂ ਗੱਲਬਾਤ ਕਰਦਾ ਰਹਿੰਦਾ। ਜਸਲੀਨ ਨੂੰ ਆਪਣੇ ਵੱਲ ਆਖ ਦਿੰਦਾ ਹੈ ਕਿ ਪਾਪਾ ਥੋੜ੍ਹੇ ਜਿਹੇ ਕਿਸੇ ਕੰਮ 'ਚ ਬਿਜ਼ੀ ਨੇ, ਇਸ ਲਈ ਉਦਾਸ ਨਾ ਹੋਇਓ, ਆਪਣੇ ਆਪ ਗੱਲ ਕਰ ਲੈਣਗੇ ਤੁਹਾਡੇ ਵੱਲ। ਜਸਲੀਨ ਵੀ ਗੁਰਤੇਜ ਨਾਲ ਜ਼ਿਆਦਾ ਗੱਲ ਨਾ ਕਰਦੀ। ਉਸ ਨੂੰ ਇੰਤਜ਼ਾਰ ਸੀ ਤਾਂ ਬਸ ਉਸ ਦਿਨ ਦਾ, ਜਿਸ ਦਿਨ ਹਰਜੀਤ ਅੰਕਲ ਦਾ ਉਸਦੇ ਪਾਪਾ ਨੂੰ ਫੋਨ ਆਉਣਾ ਸੀ। ਸ਼ਾਮ ਨੂੰ ਉੱਧਰ ਨੇਕ ਸਿੰਘ ਤੇ ਹਰਬੰਸ ਕੌਰ ਆਪਸ ਵਿੱਚ ਗੱਲਬਾਤ ਕਰਦੇ ਹਨ। ਤੂੰ ਤਾਂ ਹਰਬੰਸ ਕੌਰੇ ਦਿਲ ਖੁਸ਼ ਕਰਤਾ ਸਾਡਾ। ਮੈਂ ਤਾਂ ਹੀ ਤਾਂ ਕਰਨਾ ਸੀ। ਸਭ ਕੁਝ ਕਰਨ ਕਰਾਉਣ ਵਾਲਾ ਤਾਂ ਰੱਬ ਹੈ, ਉਸ ਦੀ ਰਜ਼ਾ ਤੋਂ ਬਿਨਾਂ ਤਾਂ ਇੱਕ ਪੱਤਾ ਵੀ ਨਹੀਂ ਹਿਲਦਾ। ਸਹੀ ਕਹਿੰਦੀ ਆ ਤੂੰ, ਰੱਬ ਸਾਨੂੰ ਜਰੀਆ ਬਣਾ ਲੈਂਦਾ ਏ ਬਸ, ਕੰਮ ਤਾਂ ਸਾਰੇ ਆਪ ਹੀ ਕਰਦਾ ਏ। ਹਾਂਜੀ, ਦੇਖੋ ਹੁਣ ਕੀ ਬਣੂ ਅੱਗੇ, ਤਾਂ ਹੁਣ ਹਰਜੀਤ ਪਾਜੀ ਦੱਸਣਗੇ ਕੱਲ੍ਹ ਨੂੰ। ਗੱਲਾਂ ਬਾਤਾਂ ਕਰਦੇ ਰਹਿੰਦੇ ਹਨ ਹਰਬੰਸ ਕੌਰ ਅਤੇ ਨੇਕ ਸਿੰਘ ਹੋਰ। ਜਸਲੀਨ ਗੁਰਤੇਜ ਨੂੰ ਮੈਸੇਜ ਕਰਦੀ ਹੈ, ਹੈਲੋ, ਹਾਂਜੀ ਸੋਹਣਿਓ, ਕਿੱਦਾਂ ਮੇਰੀ ਜਸਲੀਨ ਕੌਰ? ਤੁਹਾਡੇ ਨਾਲ ਗੱਲ ਕੀਤੇ ਬਗੈਰ ਕਿੱਦਾਂ ਹੋ ਸਕਦੀ ਹਾਂ ਜੀ? ਓਏ ਹੋਏ, ਮਾਰ ਹੀ ਛੱਡਿਆ, ਫੋਨ ਕਰ ਲਵਾਂ ਮੇਰੀ ਸਰਦਾਰਨੀ ਨੂੰ। ਨਾ ਜੀ, ਸਾਡੇ ਕੋਲ ਬੈਠੇ ਆ, ਸਾਰੇ ਕੋਲ ਬੈਠੇ ਆ। ਬਹੁਤ ਦਿਲ ਕਰਦਾ ਸੀ ਤੇਰੀ ਆਵਾਜ਼ ਸੁਣਨ ਦਾ। ਦਿਲ ਤਾਂ ਮੇਰਾ ਵੀ ਕਰਦਾ ਸੀ ਜੀ, ਪਰ ਮਜਬੂਰੀ ਹੈ। ਇੱਕ ਤਾਂ ਦੋ ਪਿਆਰ ਕਰਨ ਵਾਲਿਆਂ ਦੀ ਜ਼ਿੰਦਗੀ 'ਚ ਮਜਬੂਰੀਆਂ ਬਹੁਤ ਪਾ ਦਿੰਦਾ ਏ ਰੱਬ। ਇਸੇ ਨੂੰ ਤਾਂ ਫਿਰ ਪਿਆਰ ਕਹਿੰਦੇ ਆ। ਸੱਜਣਾ ਨੂੰ ਮਿਲਣ ਦੀ ਤਾਂਘ, ਰੱਜ ਕੇ ਤੱਕਣ ਦੀ ਤਾਂਘ, ਮਿਸ਼ਰੀ ਜਿਹੇ ਬੋਲ ਸੁਣਨ ਦੀ ਤਾਂਘ, ਹੱਥਾਂ ਵਿੱਚ ਹੱਥ ਪਾਉਣ ਦੀ ਤਾਂਘ। ਜੇ ਪਿਆਰ 'ਚ ਮਜਬੂਰੀਆਂ ਨਾ ਹੋਣ ਤਾਂ ਉਡੀਕ ਨਾ ਹੋਵੇ, ਫਿਰ ਪਿਆਰ ਕਾਹਦਾ ਰਹਿ ਜਾਂਦਾ। ਓ ਵਾਹ ਓਏ ਵਾਹ, ਕਿੰਨਾ ਕੁਝ ਦਿਲ 'ਚ ਛੁਪਾਈ ਬੈਠੀ ਆਂ ਤੂੰ। ਜਦੋਂ ਦਫ਼ਤਰ ਆਉਂਦੀ ਸੀ ਉਦੋਂ ਤਾਂ ਨਹੀਂ ਬੋਲੀਆਂ ਜਾਂਦੀਆਂ ਸੀ ਇਹੋ ਜਿਹੀਆਂ ਗੱਲਾਂ ਪਿਆਰ ਦੀਆਂ ਤੈਥੋਂ। ਹਰ ਇੱਕ ਚੀਜ਼ ਦਾ ਆਪਣਾ ਸਮਾਂ ਹੁੰਦਾ ਏ ਜਨਾਬ ਗੁਰਤੇਜ ਸਿੰਘ। ਬਹੁਤ ਚਲਾਕ ਏ ਤੂੰ ਜਸਲੀਨ ਕੌਰੇ। ਚੱਲ ਸ਼ੁਕਰ ਹੈ ਬਾਬਾ, ਦਿਲੋਂ ਪਿਆਰ ਕਰਨ ਵਾਲੀ ਮਿਲੀ ਤਾਂ ਸਹੀ ਮੈਨੂੰ। ਹੋਰ ਜੀ ਕੀ ਕਰੀ ਜਾਂਦੇ ਸੀ ਸਭ? ਬਸ ਰੋਟੀ ਤਿਆਰ ਹੈ, ਹੁਣ ਛਕਣ ਲੱਗੇ ਹਾਂ, ਤੁਸੀਂ ਦੱਸੋ? ਅਸੀਂ ਤਾਂ ਖਾ ਲਈ ਆ ਜੀ ਸਭ ਨੇ। ਚਲੋ ਤੁਸੀਂ ਖਾਓ ਜੀ ਰੋਟੀ, ਆਪਾਂ ਫੇਰ ਗੱਲ ਕਰਦੇ ਹਾਂ ਜੀ।
ਓਕੇ ਮੇਰੀ ਸੋਹਣੀ ਮੋਹਣੀ ਜੀ। ਗੁਰਤੇਜ ਦੀ ਖੁਸ਼ੀ ਤਾਂ ਅੱਜ ਜਿਵੇਂ ਸੱਤਵੇਂ ਅਸਮਾਨ ਉੱਤੇ ਸੀ। ਰੋਟੀ ਖਾ ਕੇ ਗੁਰਤੇਜ, ਹਰਜੀਤ ਸਿੰਘ ਅਤੇ ਸੁਖਦੀਪ ਕੌਰ ਇੱਕੋ ਕਮਰੇ ਵਿੱਚ ਬਹਿ ਜਾਂਦੇ ਹਨ। ਸੁਖਦੀਪ ਕੌਰ ਬੋਲਦੀ ਹੈ, ਅੱਜ ਹਰਬੰਸ ਭੈਣ ਜੀ ਆਈ ਸੀ ਘਰ। ਮੰਮਾ, ਮੈਨੂੰ ਲੱਗਦਾ ਅੱਜ ਤਾਂ ਬੜੀ ਚਿਰ ਪਿੱਛੋਂ ਆਏ ਸੀ ਆਂਟੀ ਆਪਣੇ ਘਰ। ਗੁਰਤੇਜ ਬੋਲਿਆ, ਹਾਂ ਪੁੱਤ, ਮੇਰਾ ਵੀ ਦਿਲ ਖੁਸ਼ ਹੋ ਗਿਆ ਮਿਲ ਕੇ ਉਹਨੂੰ। ਚਲੋ ਚੰਗਾ ਭਾਈ, ਕੰਮਾਂ ਕਾਜਾਂ ਤੋਂ ਅੱਜ ਕੱਲ੍ਹ ਕਿੱਥੇ ਵਿਹਲ ਮਿਲਦੀ ਸਭ ਨੂੰ। ਹੋਰ ਕੀ ਕਹਿੰਦੀ ਸੀ ਭਰਜਾਈ ਫਿਰ? ਹਰਜੀਤ ਸਿੰਘ ਨੇ ਗੱਲ ਅਗਾਂਹ ਤੋਰੀ। ਬਸ ਜੀ, ਹਾਲ ਚਾਲ ਪੁੱਛਦੀ ਸੀ ਸਭ ਦਾ, ਕਹਿੰਦੀ ਸੀ ਬਹੁਤ ਦਿਲ ਕਰਦਾ ਸੀ ਮਿਲਣ ਦਾ। ਗੁਰਤੇਜ ਦੇ ਸਾਕ ਨੂੰ ਕਹਿੰਦੀ ਸੀ। ਅੱਛਾ, ਫਿਰ ਤੂੰ ਕੀ ਕਿਹਾ? ਹਰਜੀਤ ਸਿੰਘ ਹੋਰ ਅੱਗੇ ਸੁਣਨ ਦੀ ਤਾਂਘ ਵਿੱਚ ਬੋਲਿਆ, ਬਸ ਮੈਂ ਵੀ ਕਹਿਤਾ ਕਿ ਸੋਚ ਵਿਚਾਰ ਕੇ ਕਰਾਂਗੇ, ਕਾਹਲ ਨਹੀਂ ਕਰਦੇ। ਪਰ ਜਿਹੜੀ ਉਹ ਜਸਲੀਨ ਕੁੜੀ ਨਾਲ ਸਾਕ ਜੋੜਨ ਬਾਰੇ ਤੁਸੀਂ ਦੱਸਿਆ ਸੀ ਮੈਨੂੰ, ਮੈਂ ਉਹ ਗੱਲ ਨਹੀਂ ਕੀਤੀ। ਅੱਛਾ, ਚੱਲ ਗੱਲ ਕਰਨ ਦਾ ਫਾਇਦਾ ਵੀ ਕੀ ਸੀ, ਤੂੰ ਕਿਹੜਾ ਉਸ ਰਿਸ਼ਤੇ ਲਈ ਹਾਂ ਕਰ ਦੇਣੀ ਆ। ਹਰਜੀਤ ਸਿੰਘ ਜਾਣ ਬੁੱਝ ਕੇ ਬੋਲਿਆ। ਗੁਰਤੇਜ ਚੁੱਪ ਕਰਕੇ ਦੋਵਾਂ ਦੀਆਂ ਗੱਲਾਂ ਸੁਣ ਰਿਹਾ ਸੀ, ਨਾਲ-ਨਾਲ ਫੋਨ ਦੇਖੀ ਜਾ ਰਿਹਾ ਸੀ, ਜਿਵੇਂ ਉਸਦਾ ਬਹੁਤਾ ਕੋਈ ਆਪਣੇ ਮਾਂ-ਪਿਓ ਦੀਆਂ ਗੱਲਾਂ ਵੱਲ ਧਿਆਨ ਨਾ ਹੋਵੇ। ਗੁਰਤੇਜ ਪੁੱਤ, ਜੇ ਤੇਰਾ ਰਿਸ਼ਤਾ ਜਸਲੀਨ ਨਾਲ ਕਰ ਲਈਏ, ਤੈਨੂੰ ਕਿਹੋ ਜਿਹੀ ਲੱਗਦੀ ਆ ਜਸਲੀਨ? ਗੁਰਤੇਜ ਨੂੰ ਸਹਿਜ ਸੁਭਾਅ ਮਾਂ ਨੇ ਪੁੱਛਿਆ। ਮੰਮਾ ਠੀਕ ਹੈ ਜੀ ਕੁੜੀ ਤਾਂ, ਉਹ ਤਾਂ ਸਾਡੀਆਂ ਅੱਖਾਂ ਸਾਹਮਣੇ ਹੀ ਰਹੀ ਆ ਕਿੰਨੇ ਚਿਰ ਤੋਂ, ਬਾਕੀ ਜਿਵੇਂ ਤੁਹਾਡੀ ਮਰਜ਼ੀ। ਗੁਰਤੇਜ ਚੁੱਪ ਕਰ ਗਿਆ। ਨਾ ਪੁੱਤ, ਸਾਡੀ ਤਾਂ ਤੇਰੇ ਨਾਲ ਹੀ ਚੱਲਣੀ ਆ, ਤੈਨੂੰ ਪਸੰਦ ਹੈ ਕੁੜੀ ਤਾਂ ਦੱਸ, ਨਹੀਂ ਤਾਂ ਕੋਈ ਹੋਰ। ਹਾਂਜੀ ਮੈਨੂੰ ਪਸੰਦ ਹੈ ਜੀ, ਬਾਕੀ ਪਾਪਾ ਨੂੰ ਪੁੱਛ ਲਓ। ਮੰਮਾ, ਗੁਰਤੇਜ ਨੇ ਆਪਣੀ ਮਾਂ ਦੀ ਗੱਲ ਨੂੰ ਵਿੱਚ ਹੀ ਟੋਕ ਦਿੱਤਾ, ਇਹਨਾਂ ਨਾਲ ਤਾਂ ਮੈਂ ਬਾਅਦ 'ਚ ਗੱਲ ਕਰਾਂਗੀ, ਤੇਰੀ ਹਾਂ ਸਮਝੀਏ ਫਿਰ ਅਸੀਂ ਪੁੱਤ। ਹਾਂਜੀ ਮੰਮਾ। ਅੱਛਾ ਚੱਲ ਪੁੱਤ ਠੀਕ ਹੈ, ਹੁਣ ਤੂੰ ਸੋ ਜਾ ਜਾ ਕੇ ਆਪਣੇ ਕਮਰੇ 'ਚ, ਚੱਲ ਉੱਠ ਮੇਰਾ ਪੁੱਤ। ਠੀਕ ਹੈ ਜੀ, ਮੈਂ ਚੱਲਦਾ ਫਿਰ ਸੌਣ, ਤੁਸੀਂ ਵੀ ਆਰਾਮ ਕਰੋ, ਕਹਿ ਕੇ ਗੁਰਤੇਜ ਆਪਣੇ ਪਾਪਾ ਨਾਲ ਸ਼ਰਾਰਤੀ ਹਾਸਾ ਹੱਸਦਾ ਹੋਇਆ ਕਮਰੇ 'ਚੋਂ ਬਾਹਰ ਨਿਕਲ ਜਾਂਦਾ ਹੈ। ਹਰਜੀਤ ਸਿੰਘ ਤੋਂ ਵੀ ਆਪਣਾ ਚਾਅ ਸੰਭਾਲਿਆ ਨਹੀਂ ਸੀ ਜਾ ਰਿਹਾ। ਸੁਖਦੀਪ ਕੌਰ ਅੰਦਰੋਂ ਆਪਣੇ ਕਮਰੇ ਦਾ ਦਰਵਾਜ਼ਾ ਬੰਦ ਕਰ ਲੈਂਦੀ ਹੈ ਤੇ ਬੋਲਣਾ ਸ਼ੁਰੂ ਕਰ ਦਿੰਦੀ ਹੈ, ਮੈਨੂੰ ਮਾਫ਼ ਕਰ ਦਿਓ ਜੀ। ਮੈਂ ਮਾਫ਼ੀ ਲੈ ਮਾਫ਼ੀ ਕਾਹਦੀ, ਮੈਂ ਜ਼ਿੰਦਗੀ ਦੇ ਹਰ ਮੋੜ 'ਤੇ ਤੁਹਾਡਾ ਸਾਥ ਦਿੱਤਾ ਹੈ, ਪਰ ਪਤਾ ਨਹੀਂ ਕਿਉਂ ਹੁਣ ਮੇਰੀ ਮੱਤ ਉੱਤੇ ਪਰਦਾ ਪੈ ਗਿਆ, ਜੋ ਮੈਂ ਜਸਲੀਨ ਵਰਗੀ ਸਾਊ ਕੁੜੀ ਨੂੰ ਠੁਕਰਾ ਰਹੀ ਸੀ। ਮੈਂ ਆਪ ਵੀ ਦੁਖੀ ਹੋਈ ਤੇ ਤੁਹਾਨੂੰ ਵੀ ਬਹੁਤ ਦੁਖੀ ਕੀਤਾ। ਚੱਲ ਫਿਰ ਕੀ ਹੋਇਆ, ਪਰ ਅੱਜ ਅਜਿਹਾ ਕੀ ਹੋਇਆ ਕਿ ਤੂੰ ਆਪ ਹੀ ਹਾਂ ਕਰ ਦਿੱਤੀ? ਬਸ ਜੀ, ਮੇਰੀ ਗਲਤ ਸੋਚ ਨੇ ਮੇਰੇ ਅੰਦਰ ਪੈਰ ਪਸਾਰ ਲਏ ਸੀ ਤੇ ਮੈਨੂੰ ਅਸਲੀਅਤ ਚੰਗੀ ਤਰ੍ਹਾਂ ਸਮਝ ਆ ਚੁੱਕੀ ਹੈ। ਸੁਖਦੀਪ ਹਰਬੰਸ ਕੌਰ ਵਾਲੀ ਸਾਰੀ ਗੱਲ ਹਰਜੀਤ ਸਿੰਘ ਨੂੰ ਸੁਣਾ ਦਿੰਦੀ ਹੈ। ਅੱਛਾ, ਉਹਨਾਂ ਦੀ ਗੱਲ ਸੁਣ ਕੇ ਤੂੰ ਡਰ ਗਈ ਕਿ ਜੇ ਤੇਰੀ ਨੂੰਹ ਵੀ ਉਵੇਂ ਦੀ ਨਿਕਲੀ ਫੇਰ? ਉਂਝ ਸਾਰੀਆਂ ਕੁੜੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ ਸੁਖਦੀਪ ਕੌਰੇ, ਸੋਚ ਤੇ ਸਮਝ ਦੀ ਗੱਲ ਹੁੰਦੀ ਹੈ। ਬਸ ਜਸਲੀਨ ਬਾਰੇ ਮੈਂ ਤਾਂ ਆਖਿਆ ਸੀ ਕਿਉਂਕਿ ਉਹਦੇ ਸੁਭਾਅ ਨੂੰ ਮੈਂ ਜਾਣਦਾ ਸੀ, ਬਦਲਣ ਨੂੰ ਜਸਲੀਨ ਕਿਹੜਾ ਬਦਲ ਨਹੀਂ ਸਕਦੀ। ਜ਼ਰੂਰੀ ਤਾਂ ਨਹੀਂ ਜੋ ਇਨਸਾਨ ਅੱਜ ਸਾਨੂੰ ਭਲਾ ਨਜ਼ਰ ਆਉਂਦਾ ਉਹ ਕੱਲ੍ਹ ਨੂੰ ਵੀ ਉਵੇਂ ਦਾ ਹੀ ਰਹੂ। ਮੈਨੂੰ ਤੁਹਾਡੇ 'ਤੇ ਆਪਣੇ ਨਾਲੋਂ ਵੀ ਵੱਧ ਯਕੀਨ ਆ ਜੀ, ਸਾਡੀ ਜਸਲੀਨ ਹੋਰ ਕੁੜੀਆਂ ਵਰਗੀ ਨਹੀਂ ਹੋ ਸਕਦੀ। ਓਏ ਹੋਏ।
ਮੈਂ ਸਦਕੇ ਜਾਵਾਂ ਤੇਰੇ 'ਤੇ। ਹਾਂਜੀ, ਬਸ ਤੁਸੀਂ ਹੁਣ ਦੇਰ ਨਹੀਂ ਕਰਨੀ। ਅਸੀਂ ਇੱਕ ਵਾਰ ਜਸਲੀਨ ਨੂੰ ਪੁੱਛ ਕੇ ਬਸ ਉਹਦੇ ਮੰਮੀ ਪਾਪਾ ਨਾਲ ਗੱਲ ਕਰ ਲੈਣੀ ਆ, ਫਿਰ ਸਾਡੇ ਘਰ ਰੌਣਕ ਹੀ ਰੌਣਕ ਲੱਗੂ। ਮੈਨੂੰ ਤਾਂ ਬਾਹਲਾ ਚਾਅ ਹੈ ਗੁਰਤੇਜ ਨੂੰ ਵਿਆਹੁਣ ਦਾ। ਚਾਅ ਤਾਂ ਮੈਨੂੰ ਵੀ ਬਹੁਤ ਹੈ ਸੁਖਦੀਪ ਕੌਰੇ, ਪਰ ਤੇਰੀ ਨਾਂਹ ਨੇ ਤਾਂ ਸਾਡਾ ਦਿਲ ਤੋੜਤਾ ਸੀ। ਚਲੋ ਫਿਰ ਐਨ ਦਰੁਸਤ ਆਏ। ਰੱਬ ਜੋ ਵੀ ਕਰਦਾ ਏ ਚੰਗੇ ਨੂੰ ਕਰਦਾ। ਅਗਲੇ ਦਿਨ ਹਰਜੀਤ ਸਿੰਘ ਕਾਲਜ ਵਿੱਚ ਪਹੁੰਚ ਕੇ ਹਰਨੇਕ ਸਿੰਘ ਨੂੰ ਗਲਵੱਕੜੀ 'ਚ ਲੈ ਭਾਵੁਕ ਹੋ ਜਾਂਦਾ ਏ। ਸੁਖਦੇਵ ਦੁਆਰਾ ਇਸ ਰਿਸ਼ਤੇ ਲਈ ਹਾਮੀ ਭਰਨ ਦੀ ਗੱਲ ਆਖ ਬਹੁਤ ਖੁਸ਼ ਹੁੰਦਾ ਏ ਤੇ ਕਹਿੰਦਾ ਏ, ਅਸਲੀ ਵਿਚੋਲਣ ਤਾਂ ਸਾਡੀ ਭਰਜਾਈ ਹਰਬੰਸ ਕੌਰ ਬਣੇਗੀ ਸਾਡੇ ਬੱਚਿਆਂ ਦੇ ਰਿਸ਼ਤੇ ਦੀ। ਨੇਕ ਸਿੰਘ ਵੀ ਬਹੁਤ ਖੁਸ਼ ਹੁੰਦਾ ਹੈ ਤੇ ਦੋਨੋਂ ਜਾਣੇ ਰੱਬ ਦਾ ਸ਼ੁਕਰਾਨਾ ਕਰਦੇ ਹਨ। ਦੂਜੇ ਪਾਸੇ ਗੁਰਤੇਜ ਜਸਲੀਨ ਨੂੰ ਮੈਸੇਜ ਰਾਹੀਂ ਖੁਸ਼ਖਬਰੀ ਦਿੰਦਾ ਹੈ ਕਿ ਅੱਜ ਪਾਪਾ ਦਾ ਫੋਨ ਆਵੇਗਾ ਤੁਹਾਡੇ ਵੱਲ ਕਿਸੇ ਵੀ ਟਾਈਮ, ਖਿੱਚ ਲਓ ਤਿਆਰੀ ਫਿਰ ਹੁਣ। ਮੈਸੇਜ ਪੜ੍ਹਨ ਤੋਂ ਬਾਅਦ ਜਸਲੀਨ ਦੇ ਭੋਏ ਪੱਬ ਨਹੀਂ ਸੀ ਲੱਗਦੇ। ਇੱਕ ਵੱਖਰਾ ਹੀ ਸਰੂਰ ਉਹਦੇ ਦਿਲ ਦਿਮਾਗ ਉੱਤੇ ਛਾ ਜਾਂਦਾ ਹੈ। ਉਹਦਾ ਦਿਲ ਕਰਦਾ ਹੈ ਅੰਬਰਾਂ 'ਚ ਦੂਰ ਕਿਤੇ ਉਡਾਰੀ ਲਾ ਆਵੇ ਤੇ ਉੱਤੋਂ ਉੱਡ ਕੇ ਪਰਿੰਦਿਆਂ ਨੂੰ ਕਹੇ, ਹੋਰ ਉੱਚੀ ਹੇਕ ਲਾ ਕੇ ਗਾਓ, ਗਾਓ ਮੇਰੇ ਵਿਆਹ ਦੇ ਗੀਤ। ਗੁਰਤੇਜ ਨੂੰ ਜਾਪਦਾ ਸੀ ਜਿਵੇਂ ਉਹ ਬੜੇ ਚਿਰਾਂ ਤੋਂ ਧੁੱਪਾਂ ਵਿੱਚ ਖੜ੍ਹਾ ਕਿਸੇ ਦਰੱਖਤ ਵਾਂਗੂ ਸੁੱਕ ਰਿਹਾ ਸੀ, ਪਰ ਕਿਸੇ ਨੇ ਉਸ ਉੱਤੇ ਰਹਿਮ ਕਰ ਉਸ ਨੂੰ ਪਾਣੀ ਦੇ ਕੇ ਉਸ ਦਾ ਠੀਰਨਾ ਠਾਰ ਦਿੱਤਾ ਹੋਵੇ। ਹਰਜੀਤ ਸਿੰਘ ਘਰ ਜਾ ਕੇ ਸੁਖਦੀਪ ਕੌਰ ਅਤੇ ਗੁਰਤੇਜ ਦੇ ਸਾਹਮਣੇ ਜਸਲੀਨ ਦੇ ਪਾਪਾ ਕੁਲਵੰਤ ਸਿੰਘ ਨੂੰ ਫੋਨ ਕਰਦਾ ਏ। ਜਸਲੀਨ ਨੇ ਆਪਣੇ ਪਾਪਾ ਦੇ ਫੋਨ ਵਿੱਚ ਰਾਤ ਨੂੰ ਹੀ ਹਰਜੀਤ ਸਿੰਘ ਦਾ ਨੰਬਰ ਸੇਵ ਕਰ ਦਿੱਤਾ ਸੀ ਤਾਂ ਜੋ ਉਹ ਜਿੱਥੇ ਕਿਤੇ ਵੀ ਹੋਣ ਤਾਂ ਆਰਾਮ ਨਾਲ ਨਾਮ ਪਹਿਚਾਣ ਕੇ ਗੱਲ ਕਰ ਸਕਣ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੁਲਵੰਤ ਜੀ ਬੋਲਦੇ ਜੀ? ਸਤਿ ਸ਼੍ਰੀ ਅਕਾਲ ਜੀ। ਹਾਂਜੀ, ਮੈਂ ਕੁਲਵੰਤ ਸਿੰਘ, ਜਸਲੀਨ ਦਾ ਪਾਪਾ ਬੋਲਦਾ ਜੀ। ਜੇ ਮੈਂ ਗਲਤ ਨਾ ਹੋਵਾਂ ਤਾਂ ਤੁਸੀਂ ਹਰਜੀਤ ਸਿੰਘ ਜੀ ਬੋਲਦੇ ਹੋ ਜੀ? ਜੀ ਬਿਲਕੁਲ ਸਹੀ ਪਛਾਣਿਆ ਜੀ ਤੁਸੀਂ। ਹੋਰ ਜੀ ਸਭ ਠੀਕ? ਹਾਂਜੀ, ਤੁਹਾਡੇ ਵੱਲ ਜੀ? ਹਾਂਜੀ, ਕਿਰਪਾ ਜੀ ਪਰਮਾਤਮਾ ਦੀ। ਭਾਈ ਸਾਹਿਬ ਜੀ, ਬੱਚਿਆਂ ਦੇ ਰਿਸ਼ਤੇ ਬਾਬਤ ਗੱਲ ਕਰਨੀ ਚਾਹੁੰਦੇ ਸੀ ਜੀ ਅਸੀਂ। ਜੀ ਜ਼ਰੂਰ ਭਾਈ ਸਾਹਿਬ, ਜਿਵੇਂ ਤੁਹਾਡਾ ਹੁਕਮ ਜੀ। ਨਾ ਭਾਈ ਸਾਹਿਬ, ਹੁਕਮ ਕਹਿ ਕੇ ਸ਼ਰਮਿੰਦਾ ਨਾ ਕਰੋ, ਬਸ ਬੇਨਤੀ ਪ੍ਰਵਾਨ ਕਰੋ ਜੀ। ਸਾਨੂੰ ਤੁਹਾਡੀ ਧੀ ਬਹੁਤ ਪਸੰਦ ਹੈ। ਅਸੀਂ ਜਸਲੀਨ ਨੂੰ ਆਪਣੇ ਘਰ ਦੀ ਧੀ ਬਣਾਉਣਾ ਚਾਹੁੰਦੇ ਹਾਂ। ਜੇ ਤੁਹਾਨੂੰ ਇਤਰਾਜ਼ ਨਾ ਹੋਵੇ ਤਾਂ ਅਸੀਂ ਮਿਲ ਕੇ ਗੱਲਬਾਤ ਕਰ ਲਈਏ। ਜੀ ਜ਼ਰੂਰ, ਕੋਈ ਗੱਲ ਨਹੀਂ ਭਾਈ ਸਾਹਿਬ ਜੀ, ਅਸੀਂ ਮਿਲ ਕੇ ਸੋਚ ਵਿਚਾਰ ਕਰ ਲੈਂਦੇ ਹਾਂ। ਦੱਸੋ ਜੀ ਫਿਰ ਕਿੱਥੇ ਮਿਲੀਏ ਜੀ ਦੋਨੋਂ ਪਰਿਵਾਰ? ਕੁਲਵੰਤ ਸਿੰਘ ਜੀ, ਤੁਸੀਂ ਇੰਜ ਕਰੋ ਫਿਰ ਸਾਡੇ ਘਰ ਹੀ ਆ ਜਾਇਓ ਕੱਲ੍ਹ ਨੂੰ। ਨਾਲੇ ਤਾਂ ਤੁਸੀਂ ਆਪਣੀ ਧੀ ਦਾ ਘਰ-ਬਾਰ ਦੇਖ ਲਓਗੇ, ਨਾਲੇ ਬੇਫਿਕਰ ਹੋ ਕੇ ਅਸੀਂ ਗੱਲਬਾਤ ਵੀ ਕਰ ਲਵਾਂਗੇ। ਠੀਕ ਹੈ ਜੀ, ਘਰ ਤਾਂ ਸਾਡੀ ਧੀ ਨੇ ਦੇਖਿਆ ਹੀ ਹੋਇਆ ਹੈ ਜੀ, ਬਾਕੀ ਦਿਲ ਮਿਲਣ ਦੀ ਗੱਲ ਹੁੰਦੀ ਹੈ, ਹਰ ਕੋਈ ਵਧੀਆ ਸਾਕ ਲੱਭਦਾ ਜੀ। ਅਸੀਂ ਆਵਾਂਗੇ ਜੀ ਜ਼ਰੂਰ, ਸਮਾਂ ਦੱਸ ਦਿਓ ਜੀ। ਹਾਂਜੀ ਭਾਈ ਸਾਹਿਬ ਜੀ, ਤੁਸੀਂ ਆ ਜਿਓ ਜੀ ਸਵੇਰੇ ਦਸ ਕੁ ਵਜੇ ਨਾਲ ਹੀ। ਕੱਲ੍ਹ ਉਂਝ ਵੀ ਐਤਵਾਰ ਹੈ, ਵਧੀਆ ਗੁਰਤੇਜ ਵੀ ਘਰ ਹੀ ਹੋਊਗਾ, ਉਹਨੂੰ ਵੀ ਤੁਸੀਂ ਦੇਖ ਪਰਖ ਲਿਓ। ਚੰਗਾ ਭਾਈ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਦੋਵੇਂ ਪਰਿਵਾਰ ਇੱਕ ਦੂਜੇ ਨਾਲ ਮੇਲ ਮਿਲਾਪ ਦੀ ਤਿਆਰੀ ਅਤੇ ਹੋਰ ਗੱਲਾਂ ਬਾਤਾਂ ਵਿੱਚ ਵਿਅਸਤ ਹੋ ਜਾਂਦੇ ਹਨ।
ਅਗਲੇ ਦਿਨ ਹਰਜੀਤ ਸਿੰਘ ਹੋਰੀਂ ਤਿੰਨੋਂ ਜਾਣੇ ਨੌ ਬਰ ਨੌ ਹੋ ਕੇ ਕੁਲਵੰਤ ਸਿੰਘ ਦੇ ਪਰਿਵਾਰ ਦੀ ਉਡੀਕ ਕਰ ਰਹੇ ਸਨ। ਉਹਨਾਂ ਨੇ ਘਰ ਨੇਕ ਸਿੰਘ ਅਤੇ ਹਰਬੰਸ ਕੌਰ ਨੂੰ ਵੀ ਬੁਲਾ ਲਿਆ ਸੀ। ਪੂਰੇ ਦਸ ਵਜੇ ਕੁਲਵੰਤ ਸਿੰਘ ਅਤੇ ਉਸ ਦੀ ਘਰਵਾਲੀ ਕੁਲਦੀਪ ਕੌਰ ਅਤੇ ਨਾਲ ਜਸਲੀਨ ਦੇ ਇੱਕ ਮਾਮਾ ਜੀ ਗੁਰਤੇਜ ਹੋਰਾਂ ਦੇ ਘਰ ਆਏ। ਗੁਰਤੇਜ ਹੋਰਾਂ ਨੇ ਬਹੁਤ ਚਾਵਾਂ ਨਾਲ ਉਹਨਾਂ ਦਾ ਸਵਾਗਤ ਕੀਤਾ। ਬਹੁਤ ਮਾਣ ਸਤਿਕਾਰ ਨਾਲ ਉਹਨਾਂ ਦੀ ਆਓ ਭਗਤ ਕੀਤੀ। ਗੁਰਤੇਜ ਅਤੇ ਉਹਨਾਂ ਦਾ ਘਰ ਦੇਖ ਕੇ ਜਸਲੀਨ ਦੇ ਮੰਮੀ ਪਾਪਾ ਬਹੁਤ ਖੁਸ਼ ਹੋਏ। ਉਹਨਾਂ ਦੀ ਸੋਚ ਤੋਂ ਪਰੇ ਤਾਂ ਸਭ ਕੁਝ। ਉਹਨਾਂ ਦੇ ਚਿਹਰਿਆਂ ਦੇ ਪਿੱਛੇ ਲੁਕੀ ਉਦਾਸੀ ਨੂੰ ਹਰਜੀਤ ਸਿੰਘ ਨੇ ਚੰਗੀ ਤਰ੍ਹਾਂ ਪੜ੍ਹ ਲਿਆ ਸੀ। ਜਸਲੀਨ ਦੇ ਮਾਮਾ ਜੀ ਵੀ ਪੂਰਾ ਦਿਲ ਦਾ ਵੀ ਪੂਰਾ ਦਿਲ ਲੱਗ ਗਿਆ ਸੀ। ਗੁਰਤੇਜ ਨੇ ਵੀ ਪੂਰੀ ਟੌਰ ਕੱਢੀ ਹੋਈ ਸੀ। ਜਸਲੀਨ ਦੇ ਪਰਿਵਾਰ ਨੂੰ ਸਭ ਕੁਝ ਪਸੰਦ ਆ ਗਿਆ ਸੀ। ਚਾਹ ਪਾਣੀ ਪੀਣ ਤੋਂ ਮਗਰੋਂ ਕੁਲਵੰਤ ਸਿੰਘ ਹੱਥ ਬੰਨ੍ਹ ਕੇ ਹਰਜੀਤ ਸਿੰਘ ਨੂੰ ਆਖਣ ਲੱਗਾ, ਭਾਈ ਸਾਹਿਬ ਜੀ, ਸਾਨੂੰ ਤੁਹਾਡਾ ਪਰਿਵਾਰ ਸਭ ਕੁਝ ਪਸੰਦ ਹੈ ਜੀ। ਜਿਵੇਂ ਦਾ ਅਸੀਂ ਸੋਚਿਆ ਸੀ ਉਸ ਤੋਂ ਵੀ ਕਿਤੇ ਵੱਧ ਹੈ। ਗੁਰਤੇਜ ਪੁੱਤਰ ਤਾਂ ਸਾਡੀ ਧੀ ਨੂੰ ਖੁਸ਼ ਰੱਖੂਗਾ। ਸਾਨੂੰ ਇਸ ਗੱਲ ਦਾ ਪੂਰਾ ਭਰੋਸਾ ਹੈ ਜੀ ਕਿ ਇਸ ਪਰਿਵਾਰ 'ਚ ਸਾਡੀ ਧੀ ਸੁਖੀ ਰਹੇਗੀ। ਕਿਸਮਤ ਵਾਲੇ ਹਾਂ ਜੀ ਅਸੀਂ ਜੋ ਸਾਨੂੰ ਤੁਸੀਂ ਇਸ ਕਾਬਿਲ ਸਮਝਿਆ। ਪਰ ਕੁਲਵੰਤ ਸਿੰਘ ਜੀ, ਪਰ ਕੀ? ਧੀ ਨੂੰ ਕਿਹੜਾ ਸੌਖਿਆਂ ਹੀ ਤੋਰਿਆ ਜਾਂਦਾ ਏ, ਜੋ ਰੀਤ ਰਿਵਾਜ ਲੈਣ ਦੇਣ। ਭਾਈ ਸਾਹਿਬ ਜੀ, ਇਹ ਕਿਹੋ ਜਿਹੀ ਗੱਲ ਕਰਤੀ ਤੁਸੀਂ? ਧੀਆਂ ਨੂੰ ਤੋਰਨਾ ਹਰ ਇੱਕ ਮਾਂ ਪਿਓ ਲਈ ਬਹੁਤ ਔਖਾ ਹੁੰਦਾ ਏ। ਇੰਨੇ ਸਾਲ ਕੋਲ ਰੱਖ ਕੇ ਜਿਗਰ ਦੇ ਟੋਟੇ ਨੂੰ ਆਪਣੇ ਤੋਂ ਵੱਖ ਕਰਨਾ ਪੈਂਦਾ ਏ। ਰੱਬ ਹੀ ਜਾਣਦਾ ਏ ਕਿ ਮਾਂ ਪਿਓ ਅਤੇ ਬੱਚੇ ਦੀ ਕੀ ਹਾਲਤ ਹੁੰਦੀ ਹੋਵੇਗੀ। ਹਰਜੀਤ ਸਿੰਘ ਬੋਲਿਆ, ਭੈਣ ਜੀ, ਇਹ ਲੈਣ ਦੇਣ ਬਾਰੇ ਤੁਸੀਂ ਕੋਈ ਚਿੰਤਾ ਨਹੀਂ ਕਰਨੀ। ਜਿਹਦੇ ਆਪਣੀ ਧੀ ਆਪਣੀ ਜਿੰਦ ਜਾਨ ਹੀ ਸਾਨੂੰ ਸੌਂਪਤੀ, ਹੋਰ ਕੁਝ ਲੈ ਕੇ ਅਸੀਂ ਅਗਲੇ ਦੀ ਜਾਨ ਥੋੜ੍ਹੀ ਲੈਣੀ ਆ। ਰੱਬ ਦਾ ਦਿੱਤਾ ਸਭ ਕੁਛ ਹੈ ਤੁਹਾਡੇ ਸਾਹਮਣੇ। ਇਵੇਂ ਤਾਂ ਜੀ ਬੰਦਾ ਕਦੇ ਨਹੀਂ ਰੱਜਦਾ। ਪਰਮਾਤਮਾ ਸਬਰ 'ਚ ਰਹਿਣ ਦਾ ਬਲ ਬਖਸ਼ੇ ਜੀ। ਸੁਖਦੀਪ ਕੌਰ ਨੇ ਬਹੁਤ ਪਿਆਰ ਨਾਲ ਆਖਿਆ। ਨਾਲੇ ਭਾਈ ਸਾਹਿਬ ਜੀ, ਤੁਸੀਂ ਇਹ ਨਾ ਸੋਚਿਓ ਕਿ ਅਸੀਂ ਉੱਤੋਂ ਉੱਤੋਂ ਇਹ ਸਭ ਆਖ ਰਹੇ ਹਾਂ। ਸਾਡੇ ਰਿਸ਼ਤਿਆਂ ਲਈ ਇਹੋ ਬਿਹਤਰੀਨ ਹੋਵੇਗਾ ਕਿ ਅਸੀਂ ਖੁੱਲ੍ਹ ਕੇ ਗੱਲਬਾਤ ਕਰੀਏ। ਕਿਸੇ ਤਰ੍ਹਾਂ ਦੀ ਕੋਈ ਫਾਰਮੈਲਿਟੀ ਨਹੀਂ ਜੀ। ਅਸੀਂ ਤਾਂ ਪਤਾ ਨਹੀਂ ਕਿਹੜਾ ਪੁੰਨ ਕੀਤਾ ਹੋਊ ਜੋ ਜਸਲੀਨ ਧੀ ਸਾਡੇ ਵਿਹੜੇ ਦੀ ਰੌਣਕ ਬਣੇਗੀ। ਹਰਜੀਤ ਸਿੰਘ ਬੋਲਿਆ। ਗੁਰਤੇਜ ਪੁੱਤਰ, ਤੁਸੀਂ ਵੀ ਬੋਲੋ ਕੁਛ, ਆਪਣੇ ਕੋਈ ਦਿਲ ਦੀ ਗੱਲ ਕਰਨੀ ਦੱਸਣੀ ਹੋਵੇ ਤਾਂ। ਕੁਲਵੰਤ ਸਿੰਘ ਬੋਲਿਆ, ਨਾ ਜੀ, ਬਸ ਮੈਂ ਕੀ ਕਹਿਣਾ ਜੀ, ਜਦੋਂ ਵੱਡੇ ਆਪਸ 'ਚ ਗੱਲਬਾਤ ਕਰਦੇ ਆ ਤਾਂ ਬੱਚੇ ਘੱਟ ਹੀ ਬੋਲਦੇ ਚੰਗੇ ਲੱਗਦੇ ਆ ਜੀ। ਬਸ ਜੀ ਇੱਕ ਅਰਜ਼ੋਈ ਹੈ ਕਿ ਤੁਸੀਂ ਸਮਾਜ ਦੇ ਹੋਰ ਰਿਸ਼ਤੇਦਾਰਾਂ ਦੀ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਸੁਣ ਕੇ ਦਿਲ ਨਾ ਹਾਰਨਾ। ਜਿਵੇਂ ਜਸਲੀਨ ਸਾਡੇ ਕੋਲ ਕੰਮ ਕਰਦੀ ਸੀ ਤਾਂ ਉਹਨੂੰ ਲੈ ਕੇ ਵੀ ਕੋਈ ਲੋਕ ਕੁਛ ਬੋਲ ਦੇਵੇ ਤਾਂ ਪਰਵਾਹ ਨਾ ਕਰਿਓ, ਕਿਉਂਕਿ ਸਭ ਨੇ ਕੁਛ ਨਾ ਕੁਛ ਕਹਿਣਾ ਹੀ ਹੁੰਦਾ ਹੈ, ਭਾਵੇਂ ਚੰਗਾ ਭਾਵੇਂ ਮਾੜਾ। ਹਾਂ ਪੁੱਤ, ਗੱਲ ਤਾਂ ਤੇਰੀ ਸਹੀ ਹੈ। ਸਾਰੇ ਆਪਸ 'ਚ ਗੁਰਤੇਜ ਦੀ ਗੱਲ ਦੀ ਹਾਮੀ ਭਰਨ ਲੱਗ ਗਏ। ਭਾਈ ਸਾਹਿਬ ਜੀ, ਮੈਂ ਬਾਰ-ਬਾਰ ਤੁਹਾਨੂੰ ਇੱਕੋ ਗੱਲ ਕਹਾਂਗਾ ਕਿ ਬੇਫਿਕਰ ਹੋ ਕੇ ਆਪਣੀ ਧੀ ਨੂੰ ਤੋਰ ਦਿਓ ਜੀ। ਜਿਵੇਂ ਤੁਸੀਂ ਕਹੋਗੇ ਉਵੇਂ ਹੀ ਕਰਾਂਗੇ। ਜੇ ਤੁਸੀਂ ਆਖੋਗੇ ਕਿ ਬਰਾਤ 'ਚ ਪੰਜ ਸੱਤ ਬੰਦੇ ਆਉਣ ਤਾਂ ਉਹ ਵੀ ਸਾਨੂੰ ਮਨਜ਼ੂਰ ਹੈ। ਹਰਜੀਤ ਸਿੰਘ ਨੇ ਆਪਣੇ ਵੱਲੋਂ ਫੇਰ ਕੁਲਵੰਤ ਸਿੰਘ ਹੋਰਾਂ ਨੂੰ ਦਿਲਾਸਾ ਤੇ ਭਰੋਸਾ ਦਿਵਾਇਆ। ਠੀਕ ਹੈ ਭਾਈ ਸਾਹਿਬ ਜੀ, ਹੁਣ ਸਾਨੂੰ ਇਜਾਜ਼ਤ ਦਿਓ ਜੀ। ਅਸੀਂ ਘਰ ਜਾ ਕੇ ਸਾਰੇ ਜਾਣੇ ਸਲਾਹ ਮਸ਼ਵਰਾ ਕਰਕੇ ਫਿਰ ਬੱਚਿਆਂ ਦੇ ਰਿਸ਼ਤੇ ਦਾ ਦਿਨ ਤੈਅ ਕਰ ਲਵਾਂਗੇ। ਕੁਲਵੰਤ ਸਿੰਘ ਨੇ ਆਖਿਆ। ਠੀਕ ਹੈ ਜੀ, ਜਿਵੇਂ ਤੁਸੀਂ ਠੀਕ ਸਮਝੋ। ਹੱਥ ਜੋੜ ਹਰਜੀਤ ਸਿੰਘ ਨੇ ਆਖਿਆ। ਦੋਵੇਂ ਪਰਿਵਾਰ ਆਪਸੀ ਗੱਲਬਾਤ ਕਰਕੇ ਬਹੁਤ ਖੁਸ਼ ਹੋਏ। ਜਾਂਦੇ ਜਾਂਦੇ ਸਾਰਿਆਂ ਨੇ ਗੁਰਤੇਜ ਨੂੰ ਪਿਆਰ ਦਿੱਤਾ। ਜਸਲੀਨ ਦੇ ਮਾਪਿਆਂ ਨੂੰ ਤਾਂ ਜਿਵੇਂ ਜਿਉਂਦੇ ਜਾਗਦੇ ਰੱਬ ਦੇ ਦਰਸ਼ਨ ਹੋ ਗਏ ਸਨ।
ਮੁਲਾਕਾਤ ਨਾਲ ਦੋਵਾਂ ਪਰਿਵਾਰਾਂ ਦੀ ਆਪਸੀ ਸਾਂਝ ਪੈ ਚੁੱਕੀ ਸੀ। ਕੁਲਵੰਤ ਸਿੰਘ ਹੋਰੀਂ ਆਪਣੇ ਘਰ ਨੂੰ ਚਲੇ ਗਏ ਤੇ ਉਹਨਾਂ ਦੇ ਨਿਕਲਣ ਦੇ ਨਾਲ ਹੀ ਗੁਰਤੇਜ ਨੇ ਜਸਲੀਨ ਨੂੰ ਫੋਨ ਕਰ ਦਿੱਤਾ। ਜਸਲੀਨ ਵੀ ਗੁਰਤੇਜ ਦੇ ਫੋਨ ਦੀ ਉਡੀਕ ਵਿੱਚ ਫੋਨ ਉੱਤੇ ਨਜ਼ਰਾਂ ਟਿਕਾਈ ਬੈਠੀ ਸੀ। ਹੈਲੋ, ਹਾਂਜੀ ਹਾਂਜੀ ਮੇਰੀ ਸਰਦਾਰਨੀ ਜਸਲੀਨ ਕੌਰ ਜੀ, ਕੀ ਬਣਿਆ ਜੀ? ਮੰਮੀ ਹੋਰੀਂ ਚੱਲ ਪਏ ਉੱਪਰੋਂ? ਛੇਤੀ ਨਾਲ ਦੱਸੋ ਜੀ, ਮੇਰੇ ਸਾਹ ਫੁੱਲ ਰਹੇ ਆ ਜੀ। ਹਾਂ ਹਾਂ ਚਲੇ ਗਏ, ਉਹਨਾਂ ਨੂੰ ਮੁੰਡਾ ਤਾਂ ਪਸੰਦ ਆ ਗਿਆ ਜੀ, ਮੁੰਡੇ ਦਾ ਘਰ-ਬਾਰ ਪਰਿਵਾਰ ਵੀ ਪਸੰਦ ਆ ਗਿਆ। ਫਿਰ ਹੋਰ ਕੀ ਕਹਿੰਦੇ ਸੀ, ਛੇਤੀ ਦੱਸੋ ਨਾ। ਸੁਣਨ ਨੂੰ ਬਹੁਤ ਉਤਾਵਲੀ ਹੋ ਰਹੀ ਸੀ ਜਸਲੀਨ ਸਭ ਕੁਛ। ਸੁਣ ਤਾਂ ਸਹੀ। ਅੱਛਾ ਫਿਰ ਕਹਿੰਦੇ ਸੀ ਸਾਡੀ ਇੱਕ ਸ਼ਰਤ ਆ। ਕਿਹੜੀ ਸ਼ਰਤ? ਜਸਲੀਨ ਦੇ ਹੌਲ ਪੈ ਗਿਆ। ਕਹਿੰਦੇ ਅਸੀਂ ਧੀ ਤੁਹਾਨੂੰ ਦੇ ਦੇਣੀ ਆ, ਜੇ ਮਨਜ਼ੂਰ ਆ ਤਾਂ ਦੱਸੋ। ਗੁਰਤੇਜ ਜਾਣ ਬੁੱਝ ਕੇ ਜਸਲੀਨ ਨੂੰ ਤੰਗ ਕਰ ਰਿਹਾ ਸੀ। ਯਾਰ ਪਲੀਜ਼ ਦੱਸੋ ਨਾ ਕੀ ਕੀ ਗੱਲ ਹੋਈ, ਮੈਂ ਨਹੀਂ ਬੋਲਣਾ ਨਹੀਂ ਤੇ ਤੁਹਾਡੇ ਨਾਲ। ਲੈ ਕਮਲੀ ਨਾ ਹੋਵੇ ਤਾਂ ਮੇਰੇ ਨਾਲ ਗੱਲ ਕਰਕੇ ਕਿੱਥੇ ਜਾਏਂਗੀ ਤੂੰ? ਖੁਸ਼ ਹੋ ਜਾ ਬਸ ਹੁਣ ਤੂੰ, ਮੂੰਹ ਮਿੱਠਾ ਕਰ, ਦੋਵਾਂ ਪਰਿਵਾਰਾਂ ਦੀ ਹਾਂ ਹੋ ਗਈ ਹੈ, ਦੋ ਚਾਰ ਦਿਨ ਤੱਕ ਸ਼ਗਨ ਕਰ ਦੇਣਗੇ। ਸ਼ਗਨ ਵੇਲੇ ਵੀ ਸਾਡੇ ਵੱਲੋਂ ਬਸ ਅਸੀਂ ਤਿੰਨੋਂ ਅਤੇ ਨੇਕ ਅੰਕਲ ਨੇ, ਉਹਨਾਂ ਦੀ ਵਾਈਫ ਹਰਬੰਸ ਕੌਰ ਹੋਣਗੇ, ਫਿਕਰ ਨਹੀਂ ਕਰਨੀ ਬਿਲਕੁਲ ਵੀ। ਹਾਏ ਸੱਚੀ ਗੁਰਤੇਜ, ਮੈਨੂੰ ਯਕੀਨ ਨਹੀਂ ਹੁੰਦਾ ਪਿਆ, ਇੰਜ ਲੱਗਦਾ ਜਿਵੇਂ ਸੁਪਨਾ ਹੋਵੇ। ਕਮਲੀਏ, ਜਦੋਂ ਸੁਪਨੇ ਹਕੀਕਤ ਬਣ ਜਾਂਦੇ ਆ ਨਾ, ਉਦੋਂ ਐਵੇਂ ਹੀ ਹਕੀਕਤ ਸੁਪਨੇ ਵਾਂਗ ਲੱਗਦੀ ਆ। ਚਲੋ ਅਸੀਂ ਫਿਰ ਕਰਦੇ ਹਾਂ ਜੀ ਗੱਲ, ਹੁਣ ਮੈਂ ਕੰਮ ਨਿਬੇੜ ਲਵਾਂ, ਮੇਰੇ ਤਾਂ ਸਰੀਰ 'ਚ ਕੰਬਣੀ ਛਿੜ ਗਈ। ਸੋ ਦੋਸਤੋ, ਇਸ ਦਾ ਅਗਲਾ ਭਾਗ ਅਸੀਂ ਕੱਲ੍ਹ ਕਰਾਂਗੇ। ਸਤਿ ਸ਼੍ਰੀ ਅਕਾਲ।